ਕਿ ਸੱਚਮੁੱਚ ਕਰੋਨਾ ਹੈ ਜਾਂ ਫਿਰ ਫਿਰ ਤੋਂ ਦਹਿਸ਼ਤ ਫੈਲਾਉਣ ਦਾ ਇੱਕ ਸਿਲਸਿਲਾ ਉਹ ਜਿਹੜਾ ਜਾਰੀ ਹੈ?
ਅਸਲੀ ਵਾਇਰਸ ਹੈ, ਵਾਇਰਸ ਤਾਂ ਇਹ ਹੈਗਾ, ਪਰ ਜਿੱਥੇ ਤੱਕ ਦਹਿਸ਼ਤ ਦੀ ਗੱਲ ਹੈ, ਦਹਿਸ਼ਤ ਕਰੋਨਾ ਨਹੀਂ ਪਾਉਂਦਾ, ਦਹਿਸ਼ਤ ਸਰਕਾਰਾਂ ਪਾਉਂਦੀਆਂ।
ਸਵਾਲ ਇਹ ਵੀ ਹੈ ਕਿ ਪਹਿਲਾਂ ਵਾਲੇ ਵੇਰੀਐਂਟ ਨਾਲੋਂ ਜ਼ਿਆਦਾ ਖਤਰਨਾਕ ਇਹ ਵਾਲਾ ਵੇਰੀਐਂਟ ਹੈ, ਕਿਉਂਕਿ ਕਈ ਤਰੀਕੇ ਦੀਆਂ ਸਟੱਡੀਜ਼ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ ਕਿ ਇਸ ਦੇ ਉੱਤੇ ਜਿਹੜੀਆਂ ਵੈਕਸੀਨਜ਼ ਨੇ ਉਹ ਬੇਅਸਰ ਹੋ ਰਹੀਆਂ ਨੇ।
ਵੈਕਸੀਨਾਂ ਜਿਹੜੀਆਂ ਨੇ ਉਹ ਨਾ ਇੱਕ ਫਿਕਸ ਟਾਈਮ ਫਰੇਮ 'ਚ ਕੰਮ ਕਰਦੀਆਂ ਨੇ। ਕੋਈ ਵੀ ਵੈਕਸੀਨ ਤੁਹਾਡੇ ਸਰੀਰ ਨੂੰ 3 ਮਹੀਨੇ, 4 ਮਹੀਨੇ ਜਾਂ ਵੱਧ ਤੋਂ ਵੱਧ 6 ਮਹੀਨੇ ਤੱਕ ਪ੍ਰੋਟੈਕਸ਼ਨ ਦਿੰਦੀ।
ਦੁਨੀਆ ਜਹਾਨ 'ਚ ਪਤਾ ਨਹੀਂ ਕਿੰਨੇ ਕੁ ਵਾਇਰਸ ਨੇ। ਸਰਕਾਰਾਂ ਨੇ ਨਾ ਪਤਾ ਨਹੀਂ ਇਹ ਜਿਹੜਾ ਇੱਕ WHO the agency ਜਿਹੜੀ ਹੈ ਨਾ, ਇਹ ਵੀ ਕਾਰਪੋਰੇਟ ਘਰਾਣਿਆਂ ਦੀ ਨਾ ਇੱਕ ਤਰ੍ਹਾਂ ਦੀ ਕਹਿ ਸਕਦੇ ਹੋ ਕਿ ਮਾਰਕੀਟਿੰਗ ਏਜੰਟ ਬਣੀ ਪਈ। ਮੈਂ ਤੁਹਾਨੂੰ ਇੱਕ ਡਾਕੂਮੈਂਟ ਦਿਖਾਣਾ ਆ, ਮੇਰੇ ਕੋਲ Indian Council of Medical Research ਦਾ ਇੱਕ ਡਾਕੂਮੈਂਟ ਆ, ਅਗਰ ਤੁਸੀਂ ਕੈਮਰੇ ਨਾਲ ਜ਼ੂਮ ਕਰ ਸਕਦੇ ਹੋ ਤੇ ਦੇਖ ਸਕਦੇ ਹੋ। ਕਰੋਨਾ ਕਾਰਪੋਰੇਟ ਦਾ ਖੇਲ ਨਹੀਂ ਹੈਗਾ, ਕਰੋਨਾ ਵਾਇਰਸ ਹੈ ਉਹ ਇੱਕ ਗੱਲ ਰੀਅਲ ਹੈ, ਪਰ ਜਿਹੜਾ ਕਾਰਪੋਰੇਟ ਖੇਲ ਕਰ ਗਿਆ ਉਹ ਵਾਕਈ ਖੇਲ ਹੈ। ਔਰ ਉਹ ਤੁਰਕੀ ਦਾ ਇੱਕ ਸਾਇੰਟਿਸਟ ਸੀ, ਕਹਿੰਦੇ ਉਹ ਰਾਤੋਂ ਰਾਤ $4 ਬਿਲੀਅਨ ਦਾ ਹੋ ਗਈ ਉਹਦੀ ਦੌਲਤ ਹੋ ਗਈ, ਫਿਰ ਉਹ ਬਾਅਦ 'ਚ ਪਤਾ ਨਹੀਂ 10 ਬਿਲੀਅਨ ਡਾਲਰ, ਬੜੇ ਲੋਕਾਂ ਨੇ ਪੈਸੇ ਕਮਾਏ।
5 ਸਾਲਾਂ ਬਾਅਦ ਇੱਕ ਵਾਰੀ ਫਿਰ ਤੋਂ ਦੇਸ਼ ਦੇ ਵਿੱਚ ਕਰੋਨਾ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਕਰੋਨਾ ਦੇ ਲਗਾਤਾਰ ਮਾਮਲੇ ਵਧਦੇ ਜਾ ਰਹੇ ਨੇ। ਮੌਜੂਦਾ ਸਮੇਂ ਦੀ ਗੱਲ ਕੀਤੀ ਜਾਵੇ ਤਾਂ 4300 ਤੋਂ ਵੱਧ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਸਭ ਦੇ ਦਰਮਿਆਨ ਪੰਜਾਬ ਦੇ ਵਿੱਚ ਵੀ ਲਗਾਤਾਰ ਆંકੜੇ ਜਿਹੜਾ ਨੇ ਉਹ ਵਧਦੇ ਜਾ ਰਹੇ ਨੇ ਤੇ ਹੁਣ ਕਈ ਤਰੀਕੇ ਦੇ ਸਵਾਲ ਜਿਹੜਾ ਉੱਠਣੇ ਸ਼ੁਰੂ ਹੋ ਗਏ ਨੇ। ਇੱਕ ਇੱਕ ਕਰਕੇ ਪੰਜ ਸਵਾਲ ਤੁਹਾਡੇ ਦਰਮਿਆਨ ਰੱਖਾਂਗੇ ਜੋ ਇਸ ਵੇਲੇ ਸਾਨੂੰ ਸਾਡੇ ਦਰਸ਼ਕਾਂ ਤੋਂ, ਜੋ ਪੰਜਾਬ ਦੀ ਆਵਾਮ ਦੇ ਮਨਾਂ ਦੇ ਵਿੱਚ ਜੋ ਸਵਾਲ ਨੇ, ਉਹ ਸਾਰੇ ਸਵਾਲ ਤੁਹਾਡੇ ਨਾਲ ਸਾਂਝੇ ਕਰਾਂਗੇ ਤੇ ਨਾਲ ਦੀ ਨਾਲ ਇਸ ਦੇ ਉੱਤੇ ਐਕਸਪਰਟਸ ਦੀ ਰਾਏ ਵੀ ਲਵਾਂਗੇ ਕਿ ਸਾਨੂੰ ਇਸ ਕਰੋਨੇ ਤੋਂ ਡਰਨਾ ਚਾਹੀਦਾ ਹੈ ਜਾਂ ਇਹ ਅਸਲ ਦੇ ਵਿੱਚ ਕਰੋਨਾ ਹੈ ਜਾਂ ਫਿਰ ਇੱਕ ਦਹਿਸ਼ਤ ਫੈਲਾਉਣ ਦਾ ਮਾਹੌਲ ਜਿਹੜਾ ਉਹ ਬਣਾਇਆ ਜਾ ਰਿਹਾ ਹੈ। ਤਾਂ ਸਵਾਲ ਕਿਹੜੇ ਨੇ, ਇੱਕ ਇੱਕ ਕਰਕੇ ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤਾਂ ਸਭ ਤੋਂ ਪਹਿਲਾ ਸਵਾਲ ਜਿਹੜਾ ਇਹ ਸਭ ਦੇ ਦਰਮਿਆਨ ਨਿਕਲ ਕੇ ਸਾਹਮਣੇ ਆ ਰਿਹਾ ਕਿ ਕਰੋਨਾ ਸੱਚ ਜਾਂ ਫਿਰ ਸਿਰਫ ਦਹਿਸ਼ਤ? ਕਰੋਨਾ ਸੱਚਮੁੱਚ ਦੇ ਵਿੱਚ ਹੈ ਜੋ 2020 ਦੀ ਤਰ੍ਹਾਂ ਫਿਰ ਤੋਂ ਦਸਤਕ ਦੇ ਰਿਹਾ ਹੈ ਜਾਂ ਫਿਰ ਇਹ ਸਿਰਫ ਇੱਕ ਦਹਿਸ਼ਤ ਫੈਲਾਉਣ ਦਾ ਮਾਹੌਲ ਜਿਹੜਾ ਉਹ ਬਣਾਇਆ ਜਾ ਰਿਹਾ ਹੈ? ਜੇਕਰ ਦੂਸਰੇ ਸਵਾਲ ਦੇ ਉੱਤੇ ਵਧੀਏ ਤਾਂ ਦੂਸਰਾ ਸਵਾਲ ਹੈ ਕਿ ਕੀ ਮੁੜ ਤੋਂ ਲੋਕਡਾਊਨ ਲੱਗੇਗਾ? ਕਿਉਂਕਿ ਪਿਛਲੀ ਵਾਰ ਵੀ ਦੇਖਿਆ ਗਿਆ ਜਦੋਂ 2020 ਦੇ ਵਿੱਚ ਕਰੋਨਾ ਨੇ ਦਸਤਕ ਦਿੱਤੀ ਤਾਂ ਲੋਕਡਾਊਨ ਜ਼ਰੂਰ ਲੱਗਾ, ਉਸ ਤੋਂ ਬਾਅਦ ਸਾਲ ਤੱਕ ਇਹ ਚੱਲਿਆ ਤੇ ਸਾਲ ਦੇ ਦਰਮਿਆਨ ਲੋਕਡਾਊਨ ਦੇ ਸਾਨੂੰ ਹੋਰ ਵੱਖ-ਵੱਖ ਅੰਦਾਜ਼ ਜਿਹੜੇ ਨੇ ਉਹ ਦੇਖਣ ਨੂੰ ਮਿਲੇ। ਸ਼ਾਮ 5 ਵਜੇ ਤੋਂ ਬਾਅਦ ਲੋਕਡਾਊਨ ਲੱਗਦਾ ਸੀ, ਸਵੇਰ ਤੇ ਲੋਕਡਾਊਨ ਲੱਗਦਾ ਸੀ ਜਾਂ ਫਿਰ ਕਿਸੇ ਦਿਨ ਹੋਰ ਜਿਹੜਾ ਲੋਕਡਾਊਨ ਲੱਗਦਾ ਸੀ, ਪਰ ਇਸ ਸਭ ਦੇ ਦਰਮਿਆਨ 2020 ਦੇ ਵਿੱਚ 3 ਮਹੀਨੇ ਤੋਂ ਬਾਅਦ ਦਾ ਲੋਕਡਾਊਨ ਜਿਹੜਾ ਉਹ ਭਾਰਤ ਵਾਸੀਆਂ ਨੇ ਦੇਖਿਆ। ਤੇ ਇਸ ਦੇ ਨਾਲ ਹੀ ਤੀਸਰੇ ਸਵਾਲ ਵੱਲ ਵਧੀਏ ਤਾਂ ਤੀਸਰਾ ਸਵਾਲ ਹੈ ਕਿ ਪਹਿਲਾਂ ਨਾਲੋਂ ਵੱਧ ਖਤਰਨਾਕ ਹੋਏਗਾ ਕਰੋਨਾ ਜਾਂ ਫਿਰ ਪਹਿਲਾਂ ਵਾਲੇ ਕਰੋਨਾ ਨਾਲੋਂ ਘੱਟ ਘਾਤਕ ਹੋਏਗਾ? ਤਾਂ ਇਸ ਸਵਾਲ ਦੇ ਉੱਤੇ ਵੀ ਜਾਣਕਾਰੀ ਜਿਹੜਾ ਲਵਾਂਗੇ। ਨਾਲ ਦੀ ਨਾਲ ਚੌਥਾ ਸਵਾਲ ਸਭ ਤੋਂ ਅਹਿਮ ਹੈ ਕਿ ਕਈ ਜਿਨ੍ਹਾਂ ਨੇ ਵੈਕਸੀਨ ਲਵਾਈ ਹੋਈ ਹੈ, ਜਿਨ੍ਹਾਂ ਦੇ ਪਹਿਲਾਂ ਹੀ ਕੋਵਿਡ ਦੀਆਂ ਵੈਕਸੀਨ ਲੱਗੀਆਂ ਨੇ, ਚਾਹੇ ਕੋਵਿਡਸ਼ੀਲਡ ਹੋਵੇ ਜਾਂ ਫਿਰ ਪਹਿਲੀ ਤੇ ਦੂਸਰੀ ਡੋਜ਼ ਹੋਵੇ, ਕੀ ਉਹਨਾਂ ਨੂੰ ਵੱਧ ਖਤਰਾ ਹੋਣ ਵਾਲਾ ਹੈ ਜਾਂ ਘੱਟ ਖਤਰਾ ਹੋਣ ਵਾਲਾ ਹੈ, ਜਾਂ ਫਿਰ ਜਿਨ੍ਹਾਂ ਨੇ ਵੈਕਸੀਨ ਨਹੀਂ ਲਗਵਾਈ ਉਹਨਾਂ ਤੇ ਜ਼ਿਆਦਾ ਇਹਦੀ ਮਾਰ ਹੋਏਗੀ? ਤਾਂ ਇਸੇ ਨਾਲ ਹੀ ਹੁਣ ਆਖਰੀ ਸਵਾਲ ਵੱਧਦੇ ਹਾਂ। ਆਖਰੀ ਸਵਾਲ ਹੈ ਕਿ ਸਰਕਾਰ ਦੇ ਵੱਲੋਂ ਇੱਕ ਬੂਸਟਰ ਡੋਜ਼ ਜਿਹੜੀ ਆ ਲਗਾਈ ਗਈ ਸੀਗੀ, ਪਹਿਲੇ ਤੇ ਦੂਸਰੀ ਡੋਜ਼ ਤੋਂ ਬਾਅਦ ਇੱਕ ਬੂਸਟਰ ਡੋਜ਼ ਜਿਹੜੀ ਆ ਅਨਾਉਂਸ ਕੀਤੀ ਗਈ ਸੀ। ਇਸ ਦੇ ਨਾਲ ਇਹ ਕਿਹਾ ਗਿਆ ਸੀ ਕਿ ਜ਼ਿੰਦਗੀ ਦੇ ਵਿੱਚ ਕਦੀ ਕੋਰੋਨਾ ਨਹੀਂ ਹੋਏਗਾ। ਤਾਂ ਹੁਣ ਵੱਡਾ ਸਵਾਲ ਇਹ ਹੈ ਕਿ ਬੂਸਟਰ ਡੋਜ਼ ਲਗਵਾਉਣ ਵਾਲੇ ਕਿੰਨੇ ਕੁ ਸੁਰੱਖਿਅਤ ਨੇ, ਕਿ ਉਹਨਾਂ ਨੂੰ ਸੱਚਮੁੱਚ ਕੋਰੋਨਾ ਨਹੀਂ ਹੋਏਗਾ? ਤਾਂ ਸਾਰੇ ਮੁੱਦੇ ਦੇ ਉੱਤੇ ਜਿਹੜਾ ਅੱਜ ਸਾਡਾ ਇਹ ਪ੍ਰੋਗਰਾਮ ਰਹੇਗਾ। ਤਾਂ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਕਰ ਲੈਂਦੇ ਆ ਡਰੱਗ ਸਾਇੰਟਿਸਟ ਬਲਵਿੰਦਰ ਸਿੰਘ ਔਲਖ ਜੀ ਦਾ। ਔਲਖ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਧੰਨਵਾਦ।
ਜੀ। ਜਿਹੜੇ ਪੰਜ ਸਵਾਲ ਮੈਂ ਦਰਸ਼ਕਾਂ ਦੇ ਸਾਹਮਣੇ ਰੱਖੇ ਨੇ, ਤੁਸੀਂ ਵੀ ਸੁਣੇ ਨੇ। ਤਾਂ ਸਭ ਤੋਂ ਪਹਿਲਾ ਸਵਾਲ ਤਾਂ ਔਲਖ ਜੀ ਇਹੀ ਹੈ ਕਿ ਸੱਚਮੁੱਚ ਕਰੋਨਾ ਹੈ ਜਾਂ ਫਿਰ ਫਿਰ ਤੋਂ ਦਹਿਸ਼ਤ ਫੈਲਾਉਣ ਦਾ ਇੱਕ ਸਿਲਸਿਲਾ ਉਹ ਜਿਹੜਾ ਜਾਰੀ ਹੈ? ਕਿਉਂਕਿ ਪਿਛਲੀ ਵਾਰ ਵੀ ਦੇਖਿਆ ਗਿਆ ਕਿ ਕਈ ਇਸ ਨੂੰ ਫੇਕ ਦੱਸਦੇ ਸੀ, ਕਈ ਕਹਿੰਦੇ ਸੀ ਸੱਚੀ ਹੈ। ਕਿਉਂਕਿ ਆਹ ਜਿਹੜਾ ਮੌਸਮ ਹੁੰਦਾ ਹੈ, ਜੋ ਖਾਸ ਕਰ ਪੰਜਾਬ ਦੇ ਵਿੱਚ ਮੌਸਮ ਬਣਿਆ ਹੋਇਆ ਹੈ, ਸਵੇਰੇ ਧੁੱਪ ਨਿਕਲਦੀ ਹੈ, ਸ਼ਾਮ ਨੂੰ ਮੀਂਹ ਪੈ ਜਾਂਦਾ ਹੈ, ਤਾਂ ਸਰਦ ਗਰਮ ਦੇ ਚਾਂਸਸ ਜ਼ਿਆਦਾ ਰਹਿੰਦੇ ਨੇ। ਉਸ ਵੇਲੇ ਨਾਰਮਲ ਬੁਖਾਰ, ਜ਼ੁਕਾਮ ਜਿਹੜਾ ਨੇ, ਇਹ ਚੀਜ਼ਾਂ ਨਾਰਮਲ ਹੁੰਦੀਆਂ ਨੇ। ਕਿ ਇਸ ਕਰਕੇ ਕਰੋਨਾ ਦੇ ਮਾਮਲੇ ਵੱਧਦੇ ਜਾ ਰਹੇ ਨੇ? ਕਿਉਂਕਿ ਸੈਂਟੀਮੈਂਟ ਤਾਂ ਜਿਹੜੇ ਹੁੰਦੇ ਨੇ, ਜ਼ੁਕਾਮ, ਗਲੇ ਦੀ ਖਰਾਸ਼, ਗਲਾ ਦੁਖਣਾ, ਇਹੀ ਬਰਸਾਤ ਵਾਲੇ ਮੌਸਮ 'ਚ ਵੀ ਹੁੰਦੇ ਨੇ, ਸਰਦ ਗਰਮ ਦੇ ਵੀ ਇਹੀ ਲੱਛਣ ਨੇ ਤੇ ਕਰੋਨਾ ਦੇ ਵੀ ਇਹੀ ਲੱਛਣ ਨੇ। ਹੁਣ ਪਛਾਣ ਕਿਵੇਂ ਕੀਤੀ ਜਾਵੇ?
ਕਰੋਨਾ ਕੋਈ ਖਿਆਲੀ ਚੀਜ਼ ਨਹੀਂ ਹੈ, ਇਹ ਸਹੀ ਹੈ, ਕਿਉਂਕਿ 1963 ਦੇ ਵਿੱਚ ਡੋਰੋਥੀ ਹੈਮਰੇ ਨੇ ਸ਼ਿਕਾਗੋ ਯੂਨੀਵਰਸਿਟੀ ਵਿੱਚ ਤੇ ਲੰਡਨ ਦੇ ਵਿੱਚ ਡੇਵਿਡ ਟੋਰਲ ਸਾਹਿਬ ਨੇ, ਜਿਹੜੇ ਬ੍ਰਿਟਿਸ਼ ਮੈਡੀਕਲ ਰਿਸਰਚ ਕੌਂਸਲ ਦੇ ਬਾਅਦ ਚੇਅਰਮੈਨ ਵੀ ਬਣੇ, ਉਹਨਾਂ ਨੇ ਖੋਜ ਕੀਤੀ ਕਰੋਨਾ ਵਾਇਰਸ ਦੀ ਤੇ ਇਹਨੂੰ ਜਿਹੜਾ ਕਰੋਨਾ ਨਾਮ ਹੈ, ਉਹ ਬਾਅਦ ਵਿੱਚ ਮੈਡਮ ਅਲਮੀਡਾ ਜੂਨ ਨੇ 1966 'ਚ ਦਿੱਤਾ ਸੀ। ਤੇ ਇਹ ਅਸਲੀ ਵਾਇਰਸ ਹੈ। ਵਾਇਰਸ ਤਾਂ ਇਹ ਹੈਗਾ, ਪਰ ਜਿੱਥੇ ਤੱਕ ਦਹਿਸ਼ਤ ਦੀ ਗੱਲ ਹੈ, ਦਹਿਸ਼ਤ ਕਰੋਨਾ ਨਹੀਂ ਪਾਉਂਦਾ, ਦਹਿਸ਼ਤ ਸਰਕਾਰਾਂ ਪਾਉਂਦੀਆਂ ਨੇ, ਸਰਕਾਰਾਂ ਦੀ ਨਲਾਇਕੀ ਪਾਉਂਦੀ ਹੈ ਔਰ ਲੋਕਾਂ ਨੂੰ ਦਹਿਸ਼ਤ ਪਾ ਕੇ ਜ਼ਿਆਦਾ ਨੁਕਸਾਨ ਹੁੰਦਾ ਹੈ। ਕਰੋਨਾ ਓਨਾ ਨੁਕਸਾਨਦਾਇਕ ਨਹੀਂ ਹੈਗਾ ਜਿੰਨੀ ਇਹਦੇ ਨਾਲ ਜੁੜੀ ਹੋਈ ਦਹਿਸ਼ਤ ਨੁਕਸਾਨਦਾਇਕ।
ਜੀ, ਇਸ ਤੋਂ ਨਾਲ ਹੀ ਔਲਖ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਬੜਾ ਸਵਾਲ ਇਹ ਵੀ ਹੈ ਕਿ ਪਹਿਲਾਂ ਵਾਲੇ ਵੇਰੀਐਂਟ ਨਾਲੋਂ ਜ਼ਿਆਦਾ ਖਤਰਨਾਕ ਇਹ ਵਾਲਾ ਵੇਰੀਐਂਟ ਹੈ, ਕਿਉਂਕਿ ਕਈ ਤਰੀਕੇ ਦੀਆਂ ਸਟੱਡੀਜ਼ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ ਕਿ ਇਸ ਦੇ ਉੱਤੇ ਜਿਹੜੀਆਂ ਵੈਕਸੀਨਜ਼ ਨੇ ਉਹ ਬੇਅਸਰ ਹੋ ਰਹੀਆਂ ਨੇ ਆਹ ਵਾਲੇ ਵੇਰੀਐਂਟ ਦੇ ਉੱਤੇ ਜੋ ਇਸ ਰੀਸੈਂਟਲੀ ਚੱਲ ਰਿਹਾ ਹੈ।
ਦੇਖੋ, ਪਹਿਲਾਂ ਵਾਲੇ ਵੇਰੀਐਂਟ ਦੇ ਮੁਕਾਬਲੇ ਇਹਨੂੰ ਜੱਜ ਕਰਨਾ ਇਹ ਆਪਣੇ ਆਪ 'ਚ ਇੱਕ ਮੂਰਖਤਾ ਵਾਲੀ ਗੱਲ, ਨੰਬਰ 1, ਕਿਉਂਕਿ ਓਮਿਕਰੋਨ ਦਾ ਹੀ ਇਹ ਸਬ ਵੇਰੀਐਂਟ ਹੈ JN.1 ਔਰ ਦੂਜੇ ਜਿਹੜੇ ਵੇਰੀਐਂਟ ਆਏ ਨੇ ਹੁਣ NB.1.8.1 ਜਾਂ ਹੋਰ ਜਿਹੜੇ ਵੇਰੀਐਂਟ ਆਏ ਨੇ, ਇਹ ਓਨੇ ਖਤਰਨਾਕ ਅਜੇ ਨਹੀਂ ਹੈਗੇ ਜਿੰਨਾ ਡੈਲਟਾ ਖਤਰਨਾਕ ਸੀ। ਡੈਲਟਾ ਬਹੁਤ ਜ਼ਿਆਦਾ ਖਤਰਨਾਕ ਸੀ।
ਤੇ ਦੂਜੀ ਗੱਲ ਇਹ ਹੈਗੀ ਹੈ ਕਿ ਇਹ ਵਾਇਰਸ ਹੈ, RNA virus ਹੈ, ਤੇ RNA virus ਨੂੰ ਮਿਊਟੇਸ਼ਨ ਕਰਨ ਲੱਗਿਆਂ ਕੋਈ ਬਹੁਤਾ ਟਾਈਮ ਨਹੀਂ ਲੱਗਦਾ। ਇਹਨੂੰ ਕਿਹੜੇ ਵੇਲੇ ਕਿਹੜੀ ਮਿਊਟੇਸ਼ਨ ਲੈ ਜਾਣੀ ਆ ਔਰ ਇਹਨੇ ਕਿੰਨਾ ਖਤਰਨਾਕ ਹੋ ਜਾਣਾ, ਸਾਨੂੰ ਪਤਾ ਵੀ ਨਹੀਂ ਚੱਲਣਾ, ਕਿਉਂਕਿ ਜਦੋਂ ਡੈਲਟਾ ਵੇਰੀਐਂਟ ਆਇਆ ਸੀ, ਇਹ ਡੈਲਟਾ ਵੇਰੀਐਂਟ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀਗਾ ਤੇ ਇਹ ਕਿਹੜਾ ਵੇਰੀਐਂਟ ਨਿਕਲ ਜਾਣਾ ਹੋਰ, ਇਸ ਕਰਕੇ ਇਹਨੂੰ ਹਲਕੇ 'ਚ ਨਹੀਂ ਲੈ ਸਕਦੇ ਸੀ। ਇਹ ਖਤਰਨਾਕ ਹੈ ਤੇ ਖਤਰਨਾਕ ਹੀ ਰਹਿਣਾ ਹੈ। ਤੇ ਦੂਜਾ ਇਹ ਹੈ ਕਿ ਇਹ ਜੱਜ ਕਰ ਦੇਣਾ ਕਿ ਇਹ ਘੱਟ ਖਤਰਨਾਕ ਹੈ ਜਾਂ ਵੱਧ ਖਤਰਨਾਕ ਹੈ, ਇਹਦੇ ਨਾਲੋਂ ਜ਼ਿਆਦਾ ਫੈਕਟਰ ਇਹ ਹੈਗਾ ਕਿ ਇਹਦੀ ਸਪਰੈਡੇਬਿਲਿਟੀ ਕਿੰਨੀ ਹੈ, ਇਹ ਕਿੰਨੀ ਤੇਜ਼ੀ ਨਾਲ ਫੈਲ ਰਿਹਾ। ਔਰ ਇਹ ਦੱਸਿਆ ਜਾ ਰਿਹਾ ਕਿ ਇਹ ਪਹਿਲੇ ਵਾਇਰਸ ਨਾਲੋਂ 2 ਗੁਣਾ ਤੋਂ ਲੈ ਕੇ 4 ਗੁਣਾ ਵੱਧ ਤੇਜ਼ੀ ਨਾਲ ਫੈਲ ਰਿਹਾ, ਕਿਉਂਕਿ ਇਹਦੀ ਜਿਹੜੀ ਫੈਲਣ ਦੀ ਸਪੀਡ ਹੈਗੀ ਆ ਉਹ 4 to 6 ਹੈ, ਯਾਨੀ ਕਿ ਇੱਕ ਮਰੀਜ਼ 4 ਬੰਦਿਆਂ ਨੂੰ ਇਨਫੈਕਟ ਕਰ ਰਿਹਾ ਜਾਂ 6 ਬੰਦਿਆਂ ਨੂੰ ਇਨਫੈਕਟ ਕਰ ਰਿਹਾ, ਜਦੋਂ ਕਿ ਪਹਿਲੇ ਵੇਰੀਐਂਟ 2 4 ਵਿੱਚ ਸੀਗੇ, ਉਹ 2 ਨੂੰ ਇਨਫੈਕਟ ਕਰਦੇ ਸੀ ਜਾਂ 4 ਨੂੰ, ਯਾਨੀ ਕਿ ਅਗਲੇ ਨਾਲੋਂ ਪਹਿਲਾਂ ਨਾਲੋਂ ਡਬਲ ਹੈ ਇਹਦੀ ਫੈਲਣ ਦੀ ਸਪੀਡ। ਉਹ ਬੜੀ ਖਤਰਨਾਕ ਆ, ਇਸ ਕਰਕੇ ਇਹਨੂੰ ਖਤਰਨਾਕ ਹੀ ਸਮਝਣਾ ਚਾਹੀਦਾ, ਹਲਕੇ 'ਚ ਨਹੀਂ ਲੈਣਾ ਚਾਹੀਦਾ। ਤੇ ਨਾਲ ਤੁਸੀਂ ਇੱਕ ਸਵਾਲ ਕਰ ਦਿੱਤਾ ਵੈਕਸੀਨਾਂ ਬਾਰੇ, ਤੇ ਵੈਕਸੀਨਾਂ ਜਿਹੜੀਆਂ ਨੇ ਉਹ ਨਾ ਇੱਕ ਫਿਕਸ ਟਾਈਮ ਫਰੇਮ 'ਚ ਕੰਮ ਕਰਦੀਆਂ ਨੇ। ਕੋਈ ਵੀ ਵੈਕਸੀਨ ਤੁਹਾਡੇ ਸਰੀਰ ਨੂੰ 3 ਮਹੀਨੇ, 4 ਮਹੀਨੇ ਜਾਂ ਵੱਧ ਤੋਂ ਵੱਧ 6 ਮਹੀਨੇ ਤੱਕ ਪ੍ਰੋਟੈਕਸ਼ਨ ਦਿੰਦੀ ਹੈ। ਜਿਨ੍ਹਾਂ ਲੋਕਾਂ ਨੇ ਵੈਕਸੀਨਾਂ ਲਗਾਈਆਂ, ਉਹਨਾਂ ਗੱਲਾਂ ਨੂੰ ਸਾਲੋਂ ਸਾਲ ਹੋ ਗਏ ਨੇ, ਉਹਨਾਂ ਵੈਕਸੀਨਾਂ ਦੇ ਸਹਾਰੇ ਨਹੀਂ ਰਹਿ ਸਕਦੇ। ਉਹਨਾਂ ਦਾ ਕੋਈ ਵੀ ਅਸਰ ਅਗਰ ਸਾਡੇ ਸਰੀਰ 'ਤੇ ਮੌਜੂਦ ਹੈ ਤੇ ਮੈਨੂੰ ਇਹਦੇ 'ਤੇ ਸ਼ੱਕ ਹੈ, ਕਿਉਂਕਿ ਜੇ ਤੁਸੀਂ ਲੋਕਾਂ ਦਾ ਮਨ ਰੱਖਣਾ ਚਾਹੁੰਦੇ ਹੋ ਜਾਂ ਉਹਨਾਂ ਨੂੰ ਗਲਤ ਰਾਹ ਦੇਣੀ ਚਾਹੁੰਦੇ ਹੋ, ਤੁਸੀਂ ਤੁਹਾਨੂੰ ਵੈਕਸੀਨ ਲਵਾਈਆਂ, ਤੁਸੀਂ ਸੇਫ ਹੋ। ਪਹਿਲੀ ਗੱਲ ਤੇ ਇਹ ਵੇਰੀਐਂਟ ਨਵਾਂ ਹੈ, ਨਵੇਂ ਵੇਰੀਐਂਟ ਉੱਤੇ ਪੁਰਾਣੀ ਵੈਕਸੀਨ ਨੇ ਕੰਮ ਨਹੀਂ ਕਰਨਾ। ਇਸ ਕਰਕੇ ਜੇ ਕੋਈ ਇਹ ਕਹਿ ਰਿਹਾ ਕਿ ਪੁਰਾਣੀਆਂ ਬੂਸਟਰ ਡੋਜ਼ਾਂ ਜਾਂ ਪੁਰਾਣੀਆਂ ਦੂਜੀਆਂ ਡੋਜ਼ਾਂ ਨੇ ਕੰਮ ਕਰਨਾ, ਤੇ ਉਹ ਮੂਰਖ ਬਣਾ ਰਿਹਾ। ਉਹਨਾਂ ਦੀਆਂ ਗੱਲਾਂ ਤੇ ਸਾਇੰਸ ਦੇ ਨੁਕਤੇ ਤੋਂ ਅਸੀਂ ਯਕੀਨ ਨਹੀਂ ਕਰ ਸਕਦੇ। ਇਹਦੀ ਜਿਹੜੀ ਹੁੰਦੀ ਆ ਇਮਿਊਨਿਟੀ, ਇਹ 4 ਤੋਂ 6 ਮਹੀਨੇ ਤੋਂ ਵੱਧ ਨਹੀਂ ਦਿੰਦੀਆਂ ਵੈਕਸੀਨ। ਤੇ ਨੈਚੁਰਲ ਇਮਿਊਨਿਟੀ ਵੀ ਇਸ ਵੈਕਸੀਨ ਵਾਇਰਸ ਦੀ ਇੰਨੀ ਕੁ ਹੁੰਦੀ ਹੈ, ਤੇ ਨੈਚੁਰਲ ਨਾਲੋਂ ਆਰਟੀਫਿਸ਼ੀਅਲ ਤਾਂ ਕਦੀ ਵੱਡੀ ਨਹੀਂ ਨਾ ਹੁੰਦੀ। ਤੇ ਇਸ ਕਰਕੇ ਉਹਨਾਂ ਵੈਕਸੀਨਾਂ ਦੇ ਸਹਾਰੇ ਨਹੀਂ ਰਹਿ ਸਕਦੇ। ਦੂਜੀ ਗੱਲ ਇਹ ਵੀ ਹੈਗੀ ਹੈ ਕਿ ਇਸ ਨਵੇਂ ਵੇਰੀਐਂਟ ਦੀ ਵੈਕਸੀਨ ਸਾਡੇ ਕੋਲ ਹੈ ਨਹੀਂ, ਔਰ ਮੈਨੂੰ ਨਹੀਂ ਲੱਗਦਾ ਕਿ ਅਗਲੇ ਸਾਲ ਤੱਕ ਸਾਡੇ ਕੋਲ ਆ ਵੀ ਜਾਏਗੀ। ਇਸ ਕਰਕੇ ਲੋਕਾਂ ਨੂੰ ਇਹ ਸਮਝਾਉਣਾ ਚਾਹੀਦਾ ਕਿ ਫੈਕਟ ਦੇਖੋ, ਸਰਕਾਰਾਂ ਨੇ ਪਿਛਲੀ ਵਾਰੀ ਫੈਕਟ ਪਾਏ ਸੀ ਔਰ ਫੈਕਟ ਛਪਾ ਕੇ ਯਾਨੀ ਕਿ ਹਨੇਰਾ ਫੈਲਾ ਦਿੱਤਾ, ਫਿਰ ਲੋਕ ਲਾਕਡਾਊਨ ਲਗਾ ਦਿੱਤੇ, ਦਹਿਸ਼ਤ ਪਾ ਦਿੱਤੀ, ਫਿਰ ਹਰ ਬੰਦੇ ਦੇ ਮੂੰਹ 'ਤੇ ਮਾਸਕ ਚੜਾ ਦਿੱਤਾ, ਇੰਨਾ ਕੁ ਕਰ ਦਿੱਤਾ ਕਿ ਮੁੜ ਕੇ ਸਾਹੀਂ ਉੱਤੇ ਉਹ ਜਿਹੜੀਆਂ ਵੈਕਸੀਨਾਂ ਆਈਆਂ, ਉਹਨਾਂ ਵੈਕਸੀਨਾਂ ਨੇ ਵੀ ਕੋਈ ਖਾਸ ਕੰਮ ਨਹੀਂ ਕੀਤਾ, ਓਨੇ ਬੰਦੇ ਬਚਾਏ ਨਹੀਂ ਜਿੰਨੇ ਉਹਨਾਂ ਮਾਰ ਦਿੱਤੇ ਬਾਅਦ ਵਿੱਚ।
ਅਜੇ ਵੀ ਹੱਥਾਂ ਨਾਲ ਲੋਕੀ ਜਾ ਰਹੇ ਨੇ। ਖੁਦ ਉਹ ਕੰਪਨੀ ਜਿਹੜੀ ਹੈ ਕੋਵੀਸ਼ੀਲਡ ਬਣਾਉਣ ਵਾਲੀ, ਲੰਡਨ ਹਾਈ ਕੋਰਟ 'ਚ ਜਾ ਕੇ ਕਹਿੰਦੀ ਹੈ ਵੀ ਸਾਡੀ ਵੈਕਸੀਨ ਦੇ ਨਾਲ TTS ਹੁੰਦੀ ਹੈ, ਥ੍ਰੋਮਬੋਸਾਈਟੋਸਿਸ ਥ੍ਰੋਮਬੋਸਾਈਟੋਪੀਨੀਆ ਸਿੰਡਰੋਮ, ਯਾਨੀ ਕਿ ਬੈਠੇ ਬੈਠੇ ਬੰਦੇ ਨੂੰ ਕਦੋਂ ਵੇਲੇ ਹਾਰਟ ਅਟੈਕ ਆ ਜਾਣਾ, ਕਿਹੜੇ ਵੇਲੇ ਮਰ ਜਾਣਾ। ਕਈਆਂ ਦੇ ਲਿਵਰ ਜਾਮ ਹੋ ਜਾਂਦੇ ਆ, ਕਈਆਂ ਦੇ ਕਿਡਨੀ ਜਾਮ ਹੋ ਜਾਂਦੇ ਆ, ਕਈਆਂ ਦੇ ਫੇਫੜੇ ਜਾਮ ਹੋ ਜਾਂਦੇ ਆ, ਤੇ ਬੰਦਾ ਬੜੀ ਦਰਦਨਾਕ ਮੌਤ ਮਰਦਾ। ਤੇ ਜਿਹਦਾ ਹਾਰਟ ਜਾਮ ਹੋ ਜਾਏ ਤੇ ਸਮਝੋ ਲੱਕੀ ਹੁੰਦਾ। ਤੇ ਘੱਟੋ ਘੱਟ ਉਹਦੀ ਜਾਨ ਤਾਂ ਚਲੀ ਜਾਂਦੀ ਹੈ, ਵਿਚਾਰੇ ਦਾ ਖਹਿੜਾ ਛੁੱਟ ਜਾਂਦਾ। ਤੇ ਉਹ ਕਹਿਣ ਦਾ ਮਤਲਬ ਕਿ ਵੈਕਸੀਨਾਂ ਦੇ ਸਾਈਡ ਇਫੈਕਟ ਬੜੇ ਦਿੱਤੇ। ਅਸੀਂ ਚਾਹੁੰਦੇ ਹਾਂ ਕਿ ਸਰਕਾਰਾਂ ਨਾ ਹੁਣ ਇਸ ਵਾਰ ਉਹ ਗਲਤੀਆਂ ਨਾ ਕਰਨ, ਲਾਕਡਾਊਨ ਨਾ ਕੀਤੀ ਜਾਣ। ਔਰ ਜਿਵੇਂ ਹੋਰ ਕਈ ਗੱਲਾਂ ਹੋਈਆਂ ਸੀ ਬੜੀਆਂ ਹਾਸੋਹੀਣੀਆਂ, ਕਹਿੰਦੇ ਕਿ 2 ਗਜ ਦੀ ਦੂਰੀ ਬੜੀ ਜ਼ਰੂਰੀ, 6 ਫੁੱਟ ਦੀ ਦੂਰੀ ਤੋਂ ਅੱਗੇ ਵਾਇਰਸ ਨਹੀਂ ਜਾਂਦਾ। ਕੀ ਗੱਲ, 6 ਫੁੱਟ ਤੋਂ ਅੱਗੇ ਵਾਇਰਸ ਦੇ ਸਕੂਟਰ ਦਾ ਪੈਟਰੋਲ ਮੁੱਕ ਜਾਂਦਾ? ਫਿਰ ਕਹਿੰਦੇ ਜੀ ਵਾਇਰਸ 25 ਫੁੱਟ ਜਾਂਦਾ, ਫਿਰ ਕਹਿੰਦੇ ਜੀ 55 ਫੁੱਟ ਜਾਂਦਾ, 60 ਫੁੱਟ ਜਾਂਦਾ, ਫਿਰ ਕਹਿੰਦੇ ਜੀ virus is suspended in the air। ਅਗਰ virus is suspended in the air ਤੇ ਫਿਰ ਤੁਸੀਂ ਲਾਕਡਾਊਨ। ਸੋਚੋ ਨਾ ਕਿ ਬਹੁਤ ਗਲਤੀਆਂ ਕੀਤੀਆਂ ਸੀ ਸਰਕਾਰ ਨੇ। ਅਸੀਂ ਚਾਹਾਂਗੇ ਸਰਕਾਰ ਗਲਤੀਆਂ ਨਾ ਕਰੇ ਤਾਂ ਕਿ ਦਹਿਸ਼ਤ ਨਾ ਫੈਲੇ ਲੋਕਾਂ ਵਿੱਚ। ਓਨੇ ਬੰਦੇ ਵਾਇਰਸ ਨਾਲ ਨਹੀਂ ਮਰਨੇ ਜਿੰਨੇ ਦਹਿਸ਼ਤ ਨਾਲ ਮਰਨਾ।
ਜੀ ਔਲਖ ਸਾਹਿਬ, ਵੱਡਾ ਸਵਾਲ ਇੱਥੇ ਇਹ ਵੀ ਬਣ ਜਾਂਦਾ ਹੈ ਕਿ ਤੁਸੀਂ ਸਰਕਾਰਾਂ ਦਾ ਜ਼ਿਕਰ ਕੀਤਾ। ਦੇਖੋ, ਪਹਿਲੇ ਦੇ ਵਿੱਚ ਹਸਪਤਾਲਾਂ ਦੇ ਵਿੱਚ ਜਗ੍ਹਾ ਘੱਟ ਪੈ ਗਈ, ਜੋ ਪਹਿਲਾਂ ਇੱਕ ਲੋਕਡਾਊਨ ਚੱਲਿਆ, ਤੇ ਜਦੋਂ ਦੂਸਰੀ ਵੇਵ ਆਈ ਕੋਵਿਡ ਦੀ, ਉਦੋਂ ਆਕਸੀਜਨ ਦੀ ਘਾਟ ਕਰਕੇ ਕਿੰਨੀਆਂ ਮੌਤਾਂ ਹੋਈਆਂ, ਇਹਦੇ ਆંકੜੇ ਸਾਨੂੰ ਦੱਸਣ ਦੀ ਵੀ ਨਹੀਂ ਲੋੜ, ਲੋਕਾਂ ਨੇ ਆਪਣੀਆਂ ਅੱਖਾਂ ਨਾਲ ਦੇਖੇ ਨੇ। ਪਰ ਹੁਣ ਦੇ ਸਮੇਂ ਦੀ ਗੱਲ ਕੀਤੀ ਜਾਵੇ ਕਿ ਹੁਣ ਸਰਕਾਰ ਜਾਂ ਹਸਪਤਾਲ ਇੰਨੇ ਕੁ ਕੈਪੇਬਲ ਨੇ? ਕਿਉਂਕਿ ਜਿਸ ਸਪੀਡ ਦੇ ਨਾਲ ਕੋਵਿਡ ਦੇ ਮਾਮਲੇ ਵੱਧ ਰਹੇ ਨੇ, ਦੇਖੋ 15 ਦਿਨਾਂ ਦੇ ਵਿੱਚ ਮਾਮਲੇ ਜਿਹੜੇ ਨੇ 4300 ਨੂੰ ਕ੍ਰਾਸ ਕਰ ਗਏ, ਤੇ ਆਉਣ ਵਾਲੇ ਜਿਹੜੇ ਮਹੀਨੇ ਦੇ ਵਿੱਚ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਲੱਖ ਤੱਕ ਵੀ ਪਹੁੰਚ ਸਕਦੇ ਨੇ। ਕੀ ਸਾਡੇ ਜਿਹੜਾ ਹੈਲਥ ਇੰਸਟੀਟਿਊਟਸ ਨੇ ਜਾਂ ਫਿਰ ਹਸਪਤਾਲ ਨੇ ਜਾਂ ਫਿਰ ਸਰਕਾਰਾਂ ਇਸ ਚੀਜ਼ ਨੂੰ ਲੈ ਕੇ ਕਿ ਹੁਣ ਇੰਨੀਆਂ ਕੈਪੇਬਲ ਹੈ ਕਿ ਇੰਨੇ ਸਾਰੇ ਮਾਮਲੇ ਇਕਸਾਰ ਸਾਂਭਣ, ਉਹਨਾਂ ਨੂੰ ਗੁੱਡ ਵੇ ਦੇ ਨਾਲ ਟੈਕਲ ਕਰਨ, ਉਹਨਾਂ ਦੀ ਟੇਕ ਕੇਅਰ ਉਸ ਤਰੀਕੇ ਨਾਲ ਕੀਤੀ ਜਾਵੇ?
ਨਹੀਂ, ਡੈਫੀਨੇਟਲੀ। ਦੇਖੋ, ਜਦੋਂ ਕੋਈ ਚੀਜ਼ ਆਉਂਦੀ ਹੈ ਤੇ ਬੰਦਾ ਉਹਦੇ ਵਾਸਤੇ ਪ੍ਰਿਪੇਅਰਡ ਹੁੰਦਾ ਹੈ। ਅਸੀਂ ਇਸ ਗੱਲੋਂ ਤਾਂ ਇਤਮੀਨਾਨ ਰੱਖ ਸਕਦੇ ਹਾਂ ਕਿ ਸਰਕਾਰਾਂ ਡੈਫੀਨੇਟਲੀ ਪਹਿਲਾਂ ਨਾਲੋਂ ਜ਼ਿਆਦਾ ਪ੍ਰਿਪੇਅਰਡ ਹੋਣਗੀਆਂ। ਅਸੀਂ ਉਹਨਾਂ ਦੀ ਪ੍ਰੈਪਰੇਸ਼ਨ ਤੇ ਕੋਈ ਸਵਾਲ ਨਹੀਂ ਉਠਾ ਰਹੇ। ਬਾਕੀ ਸਪਰੈਡੇਬਿਲਟੀ ਤੁਸੀਂ ਦੇਖ ਹੀ ਰਹੇ ਹੋ ਨਾ, ਇਹ ਪਹਿਲਾਂ ਨਾਲੋਂ ਕਾਫੀ ਤੇਜ਼ੀ ਨਾਲ ਫੈਲਦਾ ਜਾ ਰਿਹਾ ਤੇ ਤੇਜ਼ੀ ਨਾਲ ਫੈਲਦਾ ਜਾ ਰਿਹਾ ਵਾ, ਸਪੀਡ ਇਹਦੀ ਬਹੁਤ ਜ਼ਿਆਦਾ ਫੈਲਣ ਦੀ ਹੈਗੀ ਹੈ, ਤੇ ਡੈਫੀਨੇਟਲੀ ਹਸਪਤਾਲਾਂ ਦੇ ਅਰੇਂਜਮੈਂਟ ਵੀ ਪਹਿਲਾਂ ਨਾਲੋਂ ਬਿਹਤਰ ਨੇ। ਤੇ ਮੇਰਾ ਕਹਿਣ ਦਾ ਮਤਲਬ ਸਿਰਫ ਇੰਨਾ ਹੀ ਹੈ ਕਿ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਐਗਜ਼ਾਮਪਲ ਦਿੰਦਾ ਕਿ ਕਰੋਨਾ ਹੁੰਦਾ ਕੀ ਹੈ। ਕਰੋਨਾ ਨਾ ਸਾਡੇ ਰੈਸਪੀਰੇਟਰੀ ਇਨਫੈਕਸ਼ਨ ਹੁੰਦੀ ਹੈ, ਸਾਹ ਨਲੀ ਦੀ ਇਨਫੈਕਸ਼ਨ ਹੁੰਦੀ ਹੈ, ਔਰ ਇਹਦੇ ਨਾਲ ਸਾਹ ਨਲੀ ਦੇ ਵਿੱਚ ਜ਼ਖਮ ਹੋ ਜਾਂਦੇ ਨੇ। ਜ਼ਖਮ ਹੋਣ ਦੇ ਨਾਲ ਪਸ ਭਰ ਜਾਂਦਾ ਹੈ ਤੇ ਸਾਹ ਨਲੀ ਦੇ ਵਿੱਚ ਨਾ ਸਾਹ ਨਹੀਂ ਜਾਂਦਾ, ਅੰਦਰ ਹਵਾ ਨਹੀਂ ਜਾਂਦੀ। ਤੇ ਜੇ ਕੋਈ ਜਾਂਦੀ ਵੀ ਹੈ ਤਾਂ ਫੇਫੜਿਆਂ ਦੇ ਵਿੱਚ ਵੀ ਪਸ ਭਰੀ ਹੁੰਦੀ ਹੈ, ਉਹ ਫੇਫੜੇ ਆਕਸੀਜਨ ਨਹੀਂ ਕਰਦੇ। ਤੇ ਤੁਸੀਂ ਕਾਮਨ ਸੈਂਸ ਦੀ ਗੱਲ ਹੈ ਕਿ ਸਾਨੂੰ ਕੀ ਕਹਿਣਾ ਚਾਹੀਦਾ ਸੀ? ਸਾਨੂੰ ਕਹਿਣਾ ਚਾਹੀਦਾ ਸੀ ਕਿ ਤੁਸੀਂ ਨਾ ਮੂੰਹ ਖੋਲ੍ਹ ਕੇ ਸਾਹ ਲਓ, ਲੰਬੇ ਲੰਬੇ ਸਾਹ ਲਓ, ਤੇ ਅਸੀਂ ਇਹ ਕਹਿਣ ਦੀ ਬਜਾਏ ਉਹਨਾਂ ਦੇ ਮਰੀਜ਼ਾਂ ਦੇ ਮੂੰਹਾਂ ਤੇ ਮਾਸਕ ਲਗਾ ਦਿੱਤੇ। ਮਾਸਕ ਲਗਾਉਣ ਨਾਲ ਜਿਹੜੀ ਮਾੜੀ ਮੋਟੀ ਅੰਦਰ ਆਕਸੀਜਨ ਜਾ ਰਹੀ ਸੀ, ਉਹ ਵੀ ਨਹੀਂ ਗਈ, ਤੇ ਬੰਦਾ ਤੇ ਮਰ ਗਿਆ ਪ੍ਰੈਕਟੀਕਲੀ ਸਾਹ ਘੁੱਟ ਕੇ। ਇਸ ਕਰਕੇ ਇਹੋ ਜਿਹੇ ਪ੍ਰੋਟੋਕਾਲ ਇਸ ਵਾਰੀ ਨਾ ਲਾਗੂ ਕਰਿਓ ਘੱਟੋ ਘੱਟ। ਦੇਖੋ, ਮਰੀਜ਼ ਬੰਦਾ ਤਾਂ ਪਹਿਲਾਂ ਹੀ ਇਨਫੈਕਟਡ ਆ, ਆਪਾਂ ਜਾਣਦੇ ਹੀ ਹਾਂ, ਤੇ ਉਹਦੇ ਮੂੰਹ ਤੇ ਮਾਸਕ ਲਗਾ ਕੇ ਉਹਨੂੰ ਕਿਹੜੀ ਇਨਫੈਕਸ਼ਨ ਤੋਂ ਬਚਾ ਰਹੇ? ਹਸਪਤਾਲ ਦੇ ਵਿੱਚ 15-20 ਮਰੀਜ਼ ਪਏ ਨੇ, ਸਾਰੇ ਹੀ ਇਨਫੈਕਟਡ ਨੇ, ਕਿਹਨੂੰ ਕਿਹਦੇ ਕੋਲ ਬਚਾ ਰਹੇ ਆ? ਔਰ ਜਿਹੜਾ ਸਟਾਫ ਹੈ ਉਹ ਤੇ ਪੂਰਾ ਪੀਪੀਈ ਕਿੱਟ ਦੇ ਵਿੱਚ ਹੈ, ਉਹ ਤਾਂ ਪਹਿਲਾਂ ਹੀ ਪ੍ਰੋਟੈਕਟਡ ਹੈ। ਇਸ ਕਰਕੇ ਮਰੀਜ਼ਾਂ ਨੂੰ ਤਾਂ ਸਾਹ ਲੈਣ ਦਿਓ ਯਾਰ, ਉਹਨਾਂ ਦੇ ਮੂੰਹਾਂ ਤੇ ਮਾਸਕ ਨਾ ਲਗਾਓ। ਮਾਸਕ ਲਗਾਉਣ ਨਾਲ ਕੀ ਹੁੰਦਾ ਕਿ ਉਹਨਾਂ ਦਾ ਆਕਸੀਜਨ ਲੈਵਲ ਇੱਕ ਤਾਂ ਨੀਚੇ ਚਲਾ ਜਾਂਦਾ, ਪਹਿਲਾਂ ਹੀ ਕ੍ਰਿਟੀਕਲੀ ਲੋ ਹੁੰਦਾ। ਕ੍ਰਿਟੀਕਲੀ ਲੋ ਵਾਲੇ ਨੂੰ ਤਾਂ ਮਾੜਾ ਜਿਹਾ ਵੀ ਅਗਰ ਕੋਈ ਇਹੋ ਜਿਹਾ ਕੀ ਕਹਿੰਦੇ ਹੁੰਦੇ ਆ ਕਿ ਹੋਰ ਲੋ ਹੋਏਗਾ ਤੇ ਮੌਤ ਦੇ ਮੂੰਹ 'ਚ ਆਏਗਾ ਸਿੱਧਾ। ਤੇ ਇਸ ਕਰਕੇ ਇਹੋ ਜਿਹੇ ਪੁੱਠਾਂ ਵਾਲੇ ਪ੍ਰੋਟੋਕੋਲ ਸਾਨੂੰ ਨਹੀਂ ਬਣਾਉਣੇ ਚਾਹੀਦੇ। ਬਾਕੀ WHO ਦਾ ਕੀ ਰੋਲ ਹੈ, Indian Council of Medical Research the Ki role ਹੈ, ਇਹ ਗੱਲਾਂ ਆਪਣੇ ਆਪ 'ਚ ਕੰਟਰੋਵਰਸ਼ੀਅਲ ਨੇ, ਕਿਉਂਕਿ ਇਹ ਜਿਹੜੀਆਂ ਜਥੇਬੰਦੀਆਂ ਨੇ ਆਪਣੇ ਉੱਤੇ ਇਲਜ਼ਾਮ ਨਹੀਂ ਲੈਂਦੀਆਂ ਹੁੰਦੀਆਂ, ਸਾਰਾ ਇਲਜ਼ਾਮ ਸਰਕਾਰਾਂ ਤੇ ਹੁੰਦੀਆਂ ਅਲਟੀਮੇਟਲੀ ਜਾ ਕੇ। ਤੇ ਇਹਨਾਂ ਨੇ ਤਾਂ ਪੱਲਾ ਝਾੜ ਕੇ ਚਲੇ ਜਾਣਾ, ਕਹਿੰਦੇ ਹੁੰਦੇ ਨੇ ਕਿ ਪਿੰਡ ਨੂੰ ਅੱਗ ਲੱਗੀ ਤੇ ਡੱਬੂ ਤੇ। ਤੇ ਨਾ ਤੇ ICMR ਨੇ ਕੋਈ ਜ਼ਿੰਮੇਵਾਰੀ ਲੈਣੀ ਹੈ, ਨਾ WHO ਨੇ ਲੈਣੀ ਹੈ। ਸਰਕਾਰਾਂ ਨੂੰ ਖੁਦ ਹੀ ਸੋਚ ਸਮਝ ਕੇ ਫੈਸਲੇ ਕਰਨੇ ਪੈਣੇ ਆ ਕਿ ਸਰਕਾਰਾਂ ਸੋਚ ਸਮਝ ਕੇ ਹੀ ਚੱਲਣ ਤੇ ਲੋਕਾਂ ਤੇ ਲਾਕਡਾਊਨ ਵਗੈਰਾ ਕਰਕੇ ਜਾਂ ਇੰਨੀ ਦਹਿਸ਼ਤ ਨਾ ਪਾਉਣ। ਉਹਦੇ ਨਾਲ ਨਾ ਸਾਈਕੋਲੋਜੀਕਲੀ ਲੋਕੀ ਦਹਿਸ਼ਤ 'ਚ ਆ ਜਾਂਦੇ ਆ, ਭੱਜ ਭੱਜ ਕੇ ਹਸਪਤਾਲਾਂ 'ਚ ਜਾਂਦੇ ਆ। ਘਰ ਤੁਸੀਂ ਇੱਕ ਕਹਾਵਤ ਸੁਣੀ ਹੋਏਗੀ ਪਿਛਲੀ ਵਾਰ ਕਿ ਜਿਹੜਾ ਬੰਦਾ ਹਸਪਤਾਲ ਗਿਆ ਉਹ ਨਹੀਂ ਬਚਿਆ, ਜਿਹੜੇ ਘਰਾਂ 'ਚ ਰਹਿ ਗਏ ਉਹ ਬਚ ਗਏ। ਉਹ ਗੱਲ ਬਹੁਤ ਬੜੀ ਸੱਚਾਈ ਸੀ। ਘਰ ਬੈਠਾ ਬੰਦਾ ਘੱਟੋ ਘੱਟ ਸਾਹ ਤਾਂ ਲੈ ਰਿਹਾ ਸੀ ਨਾ। ਹਸਪਤਾਲ 'ਚ ਜਾਂਦੇ ਮਾਸਕ ਚਾੜ੍ਹਦੇ, ਦੋ ਦੋ ਮਾਸਕ ਚਾੜ੍ਹਦੇ, ਕਈਆਂ ਚਾਰ ਚਾਰ ਮਾਸਕ ਚਾੜ੍ਹਦੇ, ਜਿਹੜੀ ਮਾੜੀ ਮੋਟੀ ਹਵਾ ਵੀ ਜਾਂਦੀ ਆ ਉਹ ਵੀ ਨਹੀਂ ਗਏ, ਤੇ ਉਹ ਸਫੋਕੇਸ਼ਨ ਨਾਲ ਬੰਦੇ ਬਹੁਤ ਜ਼ਿਆਦਾ ਮਰੇ। ਤੇ ਆਪਾਂ ਨੂੰ ਕੁਛ ਇਹੋ ਜਿਹੀਆਂ ਗੱਲਾਂ ਧਿਆਨ 'ਚ ਰੱਖਣੀਆਂ ਪੈਣਗੀਆਂ। ਬਾਕੀ ਵੈਕਸੀਨਾਂ ਦੇ ਬਾਰੇ ਵੀ ਸਰਕਾਰਾਂ ਨੇ ਪੂਰੀ ਜਾਣਕਾਰੀ ਲੋਕਾਂ ਨੂੰ ਦਿੱਤੀ ਨਹੀਂ, ਔਰ ਉਹ ਕੱਚੀਆਂ ਪੱਕੀਆਂ ਵੈਕਸੀਨਾਂ ਜਿਹੜੀਆਂ ਆਈਆਂ, ਇਸ ਵਾਰ ਵੀ ਕਿਤੇ ਉਹ ਕੱਚੀਆਂ ਪੱਕੀਆਂ ਵੈਕਸੀਨਾਂ ਨਾ ਆਉਣ, ਕਿਉਂਕਿ ਕੋਵੀਸ਼ੀਲਡ ਦਾ ਧੂੰਆਂ ਨਿਕਲ ਗਿਆ ਲੰਡਨ ਹਾਈ ਕੋਰਟ ਦੇ ਵਿੱਚ। ਬਾਕੀ ਕੋਵੈਕਸੀਨ ਸੀ, ਉਹਦਾ ਧੂੰਆਂ ਕੱਢ ਦਿੱਤਾ ਬਨਾਰਸ ਹਿੰਦੂ ਯੂਨੀਵਰਸਿਟੀ ਵਾਲਿਆਂ ਨੇ। ਪੂਰੀ ਸਟੱਡੀ ਉਹਨਾਂ ਨੇ ਛਾਪੀ ਕਿ ਕਿੰਨੀ ਬਕਵਾਸ ਵੈਕਸੀਨ ਸੀ ਉਹ। ਤੇ ਇਸ ਕਰਕੇ ਇਹ ਗੱਲਾਂ ਨੇ ਕਿ ਸਰਕਾਰਾਂ ਉਹ ਗਲਤੀਆਂ ਨਾ ਕਰਨ ਜਿਹੜੀਆਂ ਪਹਿਲਾਂ ਕੀਤੀਆਂ ਸੀਗੀਆਂ। ਤੇ ਬਾਕੀ ਤਾਂ ਮੈਂ ਦੱਸ ਦਿੰਦਾ ਕਿ ਮਾਸਕ ਜਿਹੜਾ ਹੁੰਦਾ ਮੂੰਹ ਤੇ ਲਾਉਂਦੇ ਆ, ਉਹਦਾ ਜਿਹੜਾ ਛੇਕ ਹੁੰਦਾ ਉਹ ਕਰੀਬ 300 ਨੈਨੋਮੀਟਰ ਦਾ ਹੁੰਦਾ, ਵਾਇਰਸ 70 ਤੋਂ 100 ਨੈਨੋਮੀਟਰ ਦਾ ਹੁੰਦਾ। ਹੁਣ ਇਹ ਤਾਂ ਸਮਝਦਾਰ ਬੰਦਾ ਕੋਈ ਵੀ ਸਮਝ ਸਕਦਾ ਨਾ ਕਿ 70 ਨੈਨੋਮੀਟਰ ਤੇ ਵਾਇਰਸ ਨੂੰ 100 ਨੈਨੋਮੀਟਰ, 300 ਨੈਨੋਮੀਟਰ ਦਾ ਛੇਕ ਰੋਕੇਗਾ ਕਿਵੇਂ? ਕਦੀ ਵੀ ਨਹੀਂ ਰੋਕ ਸਕਦਾ। ਤੇ ਫਿਰ ਐਵੇਂ ਹੀ ਲੋਕਾਂ ਨੂੰ ਗਲਤ ਰਾਏ ਦੇ ਕੇ ਘੱਟੋ ਘੱਟ ਜਿਹੜੇ ਮਰੀਜ਼ਾਂ ਦੇ ਮੂੰਹਾਂ ਤੇ ਨਾ ਲਾਓ ਮਾਸਕ, ਕਿਉਂਕਿ ਉਹ ਤਾਂ ਵਿਚਾਰਾ ਪਹਿਲਾਂ ਬਿਮਾਰ ਆ, ਪਹਿਲਾਂ ਵਿਚਾਰਾ ਮਰਿਆ ਹੋਇਆ, ਤੇ ਤੁਸੀਂ ਹੋਰ ਸਾਹ ਰੋਕ ਕੇ ਉਹਨੂੰ ਮੌਤ ਦੇ ਮੂੰਹ ਲੈ ਕੇ ਜਾ ਰਹੇ ਹੋ। ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸਾਨੂੰ। ਸਰਕਾਰਾਂ ਨੂੰ ਸੋਚਣਾ ਚਾਹੀਦਾ। ਦੇਖੋ, ਜਨਤਾ ਸਰਕਾਰਾਂ ਦੇ ਭਰੋਸੇ ਹੁੰਦੀ ਹੈ ਤੇ ਸਰਕਾਰਾਂ ਸਹੀ ਰਾਏ ਦੇਣ। ਅਸੀਂ ਇਹ ਨਹੀਂ ਕਹਿੰਦੇ ਕਿ ਮਤਲਬ ਇਹਦੇ ਬਾਰੇ ਲੋਕਾਂ 'ਚ ਕੋਈ ਇਹ ਗੱਲ ਫੈਲਾਈ ਜਾਏ ਕਿ ਸਾਡੇ ਕੋਲ ਤਿਆਰੀਆਂ ਨਹੀਂ ਹੈਗੀਆਂ ਜਾਂ ਸਾਡੇ ਡਾਕਟਰ ਤਿਆਰ ਨਹੀਂ ਜਾਂ ਸਾਡੀਆਂ ਸਰਕਾਰਾਂ ਵੀ ਤਿਆਰ ਨਹੀਂ। ਇਹ ਗੱਲਾਂ ਕਹਿਣੀ ਚਾਹੁੰਦੇ ਕਿ ਡੈਫੀਨੇਟਲੀ ਪਹਿਲਾਂ ਨਾਲੋਂ ਬਿਹਤਰ ਤਿਆਰ ਨੇ, ਸਾਡੇ ਹਸਪੀਟਲ ਵੀ ਤਿਆਰ ਨੇ, ਤੇ ਫਿਰ ਇਸ ਕਰਕੇ ਇਸ ਵਾਰੀ ਦਹਿਸ਼ਤ ਨਾ ਪਾਏ ਸਰਕਾਰ।
ਔਲਖ ਸਾਹਿਬ, ਮੈਂ ਚਾਹੂੰਗਾ ਕਿ ਤੁਸੀਂ ਇੱਕ ਵਾਰੀ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਜਿਹੜਾ ਨਵਾਂ ਵੇਰੀਐਂਟ ਆ ਰਿਹਾ ਕੋਰੋਨਾ ਦਾ, ਇਹਦੇ ਸਿੰਪਟਮਸ ਕੀ ਨੇ, ਤਾਂ ਕਿ ਲੋਕਾਂ ਨੂੰ, ਜੇਕਰ ਸਾਡੇ ਦਰਸ਼ਕਾਂ ਨੂੰ ਥੋੜ੍ਹੇ ਬਹੁਤੇ ਸਿੰਪਟਮ ਲੱਗਣ ਤਾਂ ਉਹ ਆਪ ਹੀ ਇਹਦੀ ਜਿਹੜਾ ਉਹ ਇਲਾਜ ਕਰਵਾਉਣ ਜਾਣ ਜਾਂ ਫਿਰ ਆਪ ਹੀ ਇਹਦੀ ਪ੍ਰੀਕਾਸ਼ਨਸ ਵਰਤਣੀਆਂ ਸ਼ੁਰੂ ਕਰ ਦੇਣ, ਖੁਦ ਨੂੰ ਕੁਆਰੰਟੀਨ ਕਰ ਲੈਣ, ਕਿਸੇ ਦੇ ਸੰਪਰਕ ਦੇ ਵਿੱਚ ਨਾ ਆਉਣ। ਇਹਦੇ ਸਿੰਪਟਮਸ ਕਿਹੜੇ ਹੁੰਦੇ ਨੇ ਸਰ?
ਦੇਖੋ, ਕਰੋਨਾ ਦੇ ਨਾ ਚਾਰ ਹੀ ਸਿੰਪਟਮ ਹੁੰਦੇ ਬੇਸਿਕਲੀ। ਇੱਕ ਤਾਂ ਬੁਖਾਰ ਆਉਂਦਾ, ਉਹ ਕਈ ਵਾਰੀ ਮਾਈਲਡ ਹੁੰਦਾ, ਕਈ ਵਾਰੀ ਤੇਜ਼ ਵੀ 103, 104 ਤੇ ਵੀ ਚਲਿਆ ਜਾਂਦਾ। ਨੰਬਰ 1। ਨੰਬਰ 2 ਤੇ ਹੁੰਦਾ ਕਿ ਸਾਰਾ ਸਰੀਰ ਨਾ ਦੁਖਦਾ, ਬਾਡੀ ਏਕ, ਤੇ ਐਂ ਲੱਗਦਾ ਬੰਦੇ ਨੂੰ ਜਿਵੇਂ ਨਾ ਜਿਵੇਂ ਕੁੱਟਿਆ ਹੁੰਦਾ। ਤੇ ਤੀਜਾ ਸਿੰਪਟਮ ਇਹਦਾ ਇਹ ਹੁੰਦਾ ਵਾ ਕਿ ਇਹਦੇ ਨਾਲ ਨਾ ਖਾਂਸੀ ਆਉਂਦੀ ਹੈ। ਮਤਲਬ ਅੱਜ ਕਰੋਨਾ ਹੋ ਗਿਆ, ਉਹ ਖਾਂਸੀ 4-5 ਦਿਨਾਂ ਬਾਅਦ ਜਾ ਕੇ ਸ਼ੁਰੂ ਹੁੰਦੀ ਹੈ, ਉਹ ਕੁੱਤਾ ਖਾਂਸੀ ਜਿਹਨੂੰ ਕਹਿੰਦੇ ਆ, ਉਹ ਜਾਂ ਦਮੇ ਦੇ ਮਰੀਜ਼ ਨੂੰ ਦੌਰੇ ਪੈਂਦੇ ਆ ਨਾ, ਉੱਦਾਂ ਦੀ ਖਾਂਸੀ ਹੁੰਦੀ ਹੈ। ਤੇ ਤੀਜਾ ਹੁੰਦਾ ਕਿ ਸਾਹ ਟੁੱਟਦਾ, ਬੰਦੇ ਨੂੰ ਲੱਗਦਾ ਕਿ ਮੇਰਾ ਸਾਹ ਘੁੱਟ ਦਿੱਤਾ ਬੰਦਾ, ਮੈਂ ਮਤਲਬ ਹੁਣ ਮਰ ਜਾਵਾਂ, ਕਿਸੇ ਨੇ ਗਲਾ ਦਬਾ ਦਿੱਤਾ। ਇੱਕ ਡਿਫਿਕਲਟੀ ਇਨ ਬਰੀਥਿੰਗ। WHO ਨੇ ਇਹੀ ਸਾਈਨ ਦੱਸੇ ਨੇ, ਅਗਰ ਕਿਸੇ ਨੂੰ ਇਹ ਸਿੰਪਟਮ ਆ ਰਹੇ ਨੇ, ਲੱਤਾਂ ਪੈਰਾਂ ਟੁੱਟੀਆਂ ਹੋਈਆਂ, ਸਰੀਰ ਹਾਰਿਆ ਹੋਇਆ, ਬੁਖਾਰ ਆ ਰਿਹਾ, ਜਾ ਨਹੀਂ ਰਿਹਾ, ਫਿਰ ਖਾਂਸੀ ਆ ਰਹੀ ਹੈ, ਤੇ ਇਹ ਕਰੋਨਾ ਦੇ ਸਿੰਪਟਮ ਨੇ। ਤੇ ਦੇਖੋ, ਇਸ ਵਾਰ ਟੈਸਟਿੰਗ ਨਹੀਂ ਹੋ ਰਹੀ ਜ਼ਿਆਦਾ, ਟੈਸਟਿੰਗ ਬਹੁਤ ਘੱਟ ਹੋ ਰਹੀ ਹੈ। ਤੇ ਡੈਫੀਨਿਟਲੀ ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ 4300 ਦੇ ਕੇਸ ਪਹੁੰਚੇ ਨੇ, ਮੈਨੂੰ ਲੱਗਦਾ ਕਿ ਅਗਰ ਟੈਸਟਿੰਗ ਹੁੰਦੀ ਤੇ 43,000 ਵੀ ਹੋ ਸਕਦੇ ਸੀ। ਜਿਵੇਂ ਇਸ ਵਾਰ ਟੈਸਟਿੰਗ ਹੋਈ, ਟੈਸਟਿੰਗ ਹੋਣੀ ਚਾਹੀਦੀ ਹੈ, ਡੈਫੀਨਿਟਲੀ ਹੋਣੀ ਚਾਹੀਦੀ ਹੈ। ਔਰ ਦੂਜਾ ਹੋ ਸਕਦਾ ਕਿ ਇਹ ਅੰਦਰ ਖਾਤੇ ਜ਼ਿਆਦਾ ਫੈਲ ਗਿਆ ਹੋਵੇ, ਜਿੰਨਾ ਸਾਨੂੰ ਨਜ਼ਰ ਆ ਰਿਹਾ ਉਹਦੇ ਨਾਲੋਂ ਵੱਧ ਫੈਲ ਗਿਆ ਹੋਵੇ, ਕਿਉਂਕਿ ਟੈਸਟਿੰਗ ਹੋਣ ਤੇ ਹੀ ਪਤਾ ਚੱਲਣਾ ਨਾ। ਤੇ when we are not doing the testing, how can we say ਕਿ how much it has spread? ਤੇ ਇਸ ਕਰਕੇ ਇਹ ਗੱਲਾਂ ਨੇ ਕਿ ਟੈਸਟਿੰਗ ਹੋਰ ਵਧਾਉਣੀ ਚਾਹੀਦੀ ਹੈ ਸਰਕਾਰਾਂ ਨੂੰ, ਤੇ ਤਾਂ ਕਿ ਪਤਾ ਚੱਲੇ। ਬਾਕੀ ਜੇ ਤੁਹਾਨੂੰ ਪਤਾ ਲੱਗ ਹੁੰਦਾ ਤੇ ਲੋਕਾਂ ਨੂੰ ਖੁਦ ਹੀ ਆਪਣੇ ਆਪ ਨੂੰ ਕੁਆਰੰਟਾਈਨ ਕਰ ਲੈਣਾ ਚਾਹੀਦਾ। ਬਾਕੀ ਹਸਪੀਟਲਾਂ ਦੇ ਵਿੱਚ ਜਾ ਕੇ ਤਾਂ ਤੁਸੀਂ ਇੱਕ ਤਰ੍ਹਾਂ ਦਾ ਮਤਲਬ ਹੁੰਦਾ ਕਿ ਕੋਈ ਸੀਰੀਅਸ ਮਰੀਜ਼ ਹੈ ਤੇ ਜਾਏ, ਬਾਕੀ ਜੇ ਘਰਾਂ ਦੇ ਵਿੱਚ ਹੀ ਕੁਆਰੰਟਾਈਨ ਕਰਨ ਲੋਕੀ ਆਪਣੇ ਆਪ ਨੂੰ, ਸਾਰੀ ਗੱਲ।
ਜੀ ਔਲਖ ਜੀ, ਇੱਕ ਨਾਲ ਦੀ ਨਾਲ ਹੋਰ ਸਵਾਲ ਲੈ ਲਈਏ ਕਿ ਜੋ ਪਿਛਲੀ ਵਾਰ ਲੋਕਡਾਊਨ ਲੱਗਾ, ਉਹਦੇ ਕਰਕੇ ਇੱਕ ਪੈਨਿਕ ਸਿਚੁਏਸ਼ਨ ਕ੍ਰੀਏਟ ਹੋਈ, ਪੂਰਾ ਸਾਲ ਸਾਨੂੰ ਲੋਕਾਂ ਨੂੰ ਇਹ ਸਮਝਣ ਦੇ ਵਿੱਚ ਲੱਗ ਗਿਆ, ਕਈ ਲੋਕਾਂ ਦੇ ਵਪਾਰ ਦਾ ਨੁਕਸਾਨ ਹੋਇਆ, ਕਈਆਂ ਨੇ ਆਪਣਾ ਰੱਜਿਆ ਪੁੱਜਿਆ ਬਿਜ਼ਨਸ ਜਿਹੜਾ ਉਹ ਡੁਬੋ ਲਿਆ। ਇਹ ਸਭ ਤੋਂ ਬਾਅਦ ਜਿਹੜੀ ਹੁਣ ਵੇਵ ਆ ਰਹੀ ਹੈ ਕਿ ਜੇਕਰ ਹੁਣ ਸਥਿਤੀ ਹੈ ਲਾਕਡਾਊਨ ਦੀ? ਲਾਕਡਾਊਨ ਕਰਨਾ ਚਾਹੀਦਾ ਹੈ? ਕਿਉਂਕਿ ਇਹ ਵੀ ਦੇਖੋ, ਸਾਨੂੰ ਗੱਲ ਮੰਨਣੀ ਚਾਹੀਦੀ ਹੈ ਕਿ ਲੋਕ ਵੀ ਉਨਾ ਪਾਲਣ ਨਹੀਂ ਕਰਦੇ। ਖਾਸ ਕਰਕੇ ਸਾਡੇ ਕੋਲ ਪਿਛਲੇ ਮਹੀਨੇ ਦੀ ਐਗਜ਼ਾਮਪਲ ਹੈ ਕਿ ਇੱਕ ਵਾਰ ਜ਼ੋਨ ਦੇ ਵਿੱਚ ਪੰਜਾਬ ਤਬਦੀਲ ਹੋ ਗਿਆ, ਜੋ ਪਾਕਿਸਤਾਨ ਨਾਲ ਸਾਡੇ ਰਿਸ਼ਤੇ ਬਣੇ ਸੀਗੇ। ਇੱਕ ਪ੍ਰਸ਼ਾਸਨ ਦੇ ਵੱਲੋਂ ਬਲੈਕ ਆਊਟ ਦੀ ਕਾਲ ਦਿੱਤੀ ਗਈ ਤਾਂ ਉਹਦੇ ਵਿੱਚ ਵੀ ਲੋਕ ਆਪਣੇ ਘਰਾਂ ਦੀਆਂ ਲਾਈਟਾਂ ਚਲਾ ਕੇ ਬੈਠੇ ਸੀਗੇ। ਤੇ ਇਹ ਵੀ ਸਾਨੂੰ ਮੰਨਣਾ ਪਏਗਾ ਕਿ ਲੋਕ ਉਹ ਹਦਾਇਤਾਂ ਵੀ ਨਹੀਂ ਮੰਨਦੇ ਹੈਗੇ ਜਿਹੜੀਆਂ ਸਰਕਾਰ ਜਾਰੀ ਕਰਦੀ ਹੈ। ਕਿ ਲਾਕਡਾਊਨ ਇਸ ਦਾ ਹੱਲ ਹੈ? ਜੇ ਲਾਕਡਾਊਨ ਲੱਗਦਾ ਹੈ ਤਾਂ ਕਿੰਨਾ ਕੁ ਲੰਬਾ ਚਿਰ ਲੱਗ ਸਕਦਾ ਹੈ?
ਹਾਂ, ਪਹਿਲਾਂ ਮੈਨੂੰ ਦੱਸੋ ਕਿ ਮੇਰੀ ਆਵਾਜ਼ ਠੀਕ ਆ ਰਹੀ ਹੈ ਤੁਹਾਡੇ?
ਜੀ ਹਾਂਜੀ ਔਲਖ ਜੀ, ਆਵਾਜ਼ ਪੂਰੀ ਆ ਰਹੀ ਹੈ ਜੀ।
ਹਾਂ, okay, I will continue. ਦੇਖੋ, ਇੱਕ ਮੁਲਕ ਹੈ ਚਾਈਨਾ। ਚਾਈਨਾ ਮੁਲਕ ਦੇ ਵਿੱਚ ਨਾ ਬੜੀਆਂ ਇੱਕ ਸਾਈਕੋਫੈਂਸੀਜ਼ ਦੀਆਂ ਘਟਨਾਵਾਂ ਹੁੰਦੀਆਂ ਨੇ। ਜਦੋਂ ਸਭ ਤੋਂ ਪਹਿਲਾਂ ਲਾਕਡਾਊਨ ਚਾਈਨਾ 'ਚ ਲੱਗਾ ਸੀ ਔਰ ਦੁਨੀਆ ਦੀਆਂ ਸਰਕਾਰਾਂ ਨੇ ਦੇਖਾ ਦੇਖੀ ਲਾਕਡਾਊਨ ਕੀਤੇ। WHO ਨੇ, ਸੌਮਿਆ ਸਵਾਮੀਨਾਥਨ ਨੇ ਜ਼ੋਰ ਦੇ ਕੇ ਕਿਹਾ ਸੀ ਕਿ ਅਸੀਂ ਤਾਂ ਕਦੇ ਵੀ ਲਾਕਡਾਊਨ ਲਾਉਣ ਨੂੰ ਨਹੀਂ ਕਿਹਾ। ਜਦੋਂ WHO ਕਹਿ ਰਿਹਾ ਕਿ ਅਸੀਂ ਲਾਕਡਾਊਨ ਲਗਾਉਣ ਵਾਸਤੇ ਕਿਸੇ ਨੂੰ ਕਿਹਾ ਨਹੀਂ, ਤੇ ਇਹਦਾ ਮਤਲਬ ਹੈ ਸਰਕਾਰਾਂ ਨੂੰ ਸਲਾਹ ਕਿਹਨੇ ਦਿੱਤੀ ਲਾਕਡਾਊਨ ਲਾਉਣ ਦੀ? ਚਾਈਨਾ ਨੇ ਕੁਝ ਕੀਤਾ, ਚਾਈਨਾ ਬੇਵਕੂਫੀ ਕਰੇਗਾ ਤਾਂ ਤੁਸੀਂ ਵੀ ਕਰੋਗੇ। ਉਹ ਦੁਨੀਆ ਜਹਾਨ ਦੇ ਵਿੱਚ ਲਾਕਡਾਊਨ ਹੋਏ। Lockdown is not a solution, ਕਿਉਂਕਿ ਜਦੋਂ ਦੁਨੀਆ ਦੀ ਸਭ ਤੋਂ ਪ੍ਰੀਮੀਅਰ ਏਜੰਸੀ ਇਹ ਕਹਿ ਰਹੀ ਹੈ, WHO ਕਹਿ ਰਿਹਾ, ਤੇ ਲਾਕਡਾਊਨ ਲੱਗਣੇ ਨਹੀਂ ਸੀ ਚਾਹੀਦੇ, ਲਾਕਡਾਊਨ ਹੁਣ ਵੀ ਨਹੀਂ ਲੱਗਣੇ ਚਾਹੀਦੇ। ਮੈਂ ਤੇ ਇਹ ਕਹਿੰਦਾ ਵਾਂ ਕਿ ਦੇਖੋ, ਓਮਿਕਰੋਨ ਵੇਰੀਐਂਟ ਜਿਹੜਾ ਹੈਗਾ ਨਾ, ਇਹ ਇੰਨਾ ਲੀਥਲ ਨਹੀਂ ਹੈਗਾ। ਇਹ ਓਮਿਕਰੋਨ ਦਾ ਹੀ ਸਬ ਵੇਰੀਐਂਟ ਹੈਗਾ JN.1 ਔਰ NB ਜਿਹੜਾ ਹੈਗਾ 0.1 0.8.1, ਤੇ ਇਸ ਕਰਕੇ ਇਹਨੂੰ ਪੈਨਿਕ ਕਰਨ ਦੀ ਲੋੜ ਨਹੀਂ ਹੈ ਤੇ ਵੀ should be ਆਪਟੀਮਿਸਟਿਕ ਕਿ ਸਾਨੂੰ ਉਮੀਦ ਰੱਖਣੀ ਚਾਹੀਦੀ ਹੈ ਕਿ ਚਲਾ ਜਾਏਗਾ। ਹਾਂ, ਕੋਈ ਡੈਲਟਾ ਵੇਰੀਐਂਟ ਵਰਗਾ ਕੋਈ ਨਵਾਂ ਵੇਰੀਐਂਟ ਨਾ ਆ ਜਾਏ, ਫਿਰ ਹਾਲਾਤ ਥੋੜੇ ਹੋਣਗੇ ਵੱਖਰੇ, ਤੇ ਫਿਰ but lockdown is not the solution. ਤੇ ਇਸ ਕਰਕੇ ਇਹ ਹੈਗਾ ਕਿ ਲੋਕੀ ਪੈਨਿਕ ਨਾ ਕਰਨ, ਸਰਕਾਰਾਂ ਵੀ ਪੈਨਿਕ ਨਾ ਕਰਵਾਉਣ, ਕਿਉਂਕਿ ਉਦੋਂ ਤਾਂ ਪਤਾ ਨਹੀਂ ਲੱਗਦਾ ਹੁੰਦਾ ਸੀ ਕਿਹੜੇ ਵੇਲੇ ਥਾਲੀਆਂ ਵਜਾ ਦਿੱਤੀਆਂ ਲੋਕਾਂ ਨੇ, ਕਿਹੜੇ ਵੇਲੇ ਤਾਲੀਆਂ ਵਜਾ ਦਿੱਤੀਆਂ, ਕਿਹੜੇ ਵੇਲੇ ਟਾਰਚਾਂ ਜਗਾ ਦਿੱਤੀਆਂ। ਲੋਕੀ ਵੀ ਫਿਰ ਨਾ ਇੱਕ ਲਿਮਟ ਤੋਂ ਜਾ ਕੇ ਅੱਕ ਜਾਂਦੇ ਨੇ। ਬਾਕੀ ਜਿਵੇਂ ਤੁਸੀਂ ਦੱਸੀ ਗੱਲ ਕਿ ਹੁਣ ਕੁਝ ਦਿਨ ਪਹਿਲਾਂ ਪਾਕਿਸਤਾਨ ਨਾਲ ਜੰਗ ਦੀ ਹਾਲਤ ਸੀਗੀ, ਤੇ ਜੰਗ ਦੀ ਹਾਲਤ ਦੇ ਵਿੱਚ ਵੀ ਸਰਕਾਰ ਨੇ ਕੋਈ ਖੁੱਲ੍ਹ ਕੇ ਜੰਗ ਦਾ ਐਲਾਨ ਤਾਂ ਕੀਤਾ ਨਹੀਂ। ਜੇ ਜੰਗ ਦਾ ਐਲਾਨ ਕੀਤਾ ਤੇ ਫਿਰ ਮੈਨੂੰ ਤਾਂ ਲੱਗਦਾ ਹੀ ਹੈ ਕਿ ਲੋਕੀ ਲਾਈਟਾਂ ਨਹੀਂ ਸੀ ਲੋਕਾਂ ਨੇ ਜਲਾਉਣੀਆਂ, ਤੇ ਕਿਉਂਕਿ ਉਹ ਇੱਕ ਲਿਮਟਿਡ ਜਿਹਾ ਸਟ੍ਰਾਈਕ ਸੀਗਾ। ਤੇ ਚਲੋ ਐਨੀਵੇ, ਅਸੀਂ ਲੋਕਾਂ ਨੂੰ ਇੰਨਾ ਵੀ ਜ਼ਿਆਦਾ ਬਲੇਮ ਨਹੀਂ ਕਰ ਸਕਦੇ। ਸਰਕਾਰ ਆਪਣੀ ਪੋਜੀਸ਼ਨ ਕਲੀਅਰ ਰੱਖੇ, ਲੋਕਾਂ ਤੇ ਦਹਿਸ਼ਤ ਨਾ ਪਾਏ। ਤੁਹਾਨੂੰ ਯਾਦ ਹੋਏਗਾ ਕਿ ਬਹੁਤ ਸਾਰੇ ਲੋਕ, ਈਵਨ ਅਕਾਲ ਤਖਤ ਦੇ ਇੱਕ ਹਰਿਮੰਦਰ ਸਾਹਿਬ ਦੇ ਇੱਕ ਬੜੇ ਬੜੇ ਰਾਗੀ ਦੀ ਡੈਥ ਹੋ ਗਈ ਸੀ, ਉਹ ਵਿਚਾਰਾ ਵੀ ਦਹਿਸ਼ਤ ਨਾਲ ਹੀ ਮਾਰਿਆ ਗਿਆ ਸੀਗਾ। ਬਹੁਤ ਸਾਰੇ ਲੋਕ ਦਹਿਸ਼ਤ ਨਾਲ ਮਰੇ, ਕਰੋਨਾ ਨਾਲ ਘੱਟ ਮਰੇ, ਦਹਿਸ਼ਤ ਨਾਲ ਜ਼ਿਆਦਾ ਮਰੇ।
ਜੀ, ਇੱਕ ਆਖਰੀ ਸਵਾਲ ਔਲਖ ਜੀ ਤੁਹਾਡੇ ਤੋਂ ਲੈਣਾ ਚਾਹੂੰਗਾ, ਇਹਦਾ ਹੱਲ ਕੀ ਹੈ? ਤੇ ਤੁਸੀਂ ਜਿੱਦਾਂ ਆਪਾਂ ਗੱਲ ਕਰ ਲਈਏ ਤਾਂ ਡਰੱਗ ਸਾਇੰਟਿਸਟ ਹੋ, ਇਹਦੇ ਆ ਜਿਹੜੀ ਮੈਡੀਸਿਨ ਹੈ ਉਹ ਕਿੰਨੇ ਟਾਈਮ ਤੱਕ ਬਣ ਜਾਏਗੀ? ਪਰ ਜੇਕਰ ਅਸੀਂ ਇਹਦੀ ਪ੍ਰੀਕਾਸ਼ਨ ਵਜੋਂ ਵਰਤਣੀ ਹੈ ਤਾਂ ਕਿ ਸਾਨੂੰ ਇਹ ਹੋਵੇ ਹੀ ਨਾ ਇੱਦਾਂ ਦੇ ਸਿੰਪਟਮ, ਅਸੀਂ ਇਹ ਤੋਂ ਬਚੇ ਰਹੀਏ, ਤਾਂ ਉਹਦੇ ਲਈ ਸਾਨੂੰ ਕੀ ਕੁਝ ਕਰਨਾ ਚਾਹੀਦਾ ਹੈ? ਤੇ ਜੇਕਰ ਸਾਨੂੰ ਇਹਦੇ ਲੱਛਣ ਲੱਗਦੇ ਵੀ ਨੇ ਤਾਂ ਸਟਾਰਟਿੰਗ ਦੇ ਵਿੱਚ ਹੀ ਸਾਨੂੰ ਕੀ ਉਪਾਅ ਕਰ ਲੈਣਾ ਚਾਹੀਦਾ ਕਿ ਅਸੀਂ ਇਹਦੇ ਕਰੋਨਾ ਵਰਗੇ ਜਾਲ ਦੇ ਵਿੱਚ ਫਸੀਏ ਹੀ ਨਾ?
ਹਾਂ, ਤੁਸੀਂ ਬਹੁਤ ਹੀ ਇੱਕ ਵਾਹਿਦ ਸਵਾਲ ਪੁੱਛਿਆ ਹੈਗਾ। ਇਹਦਾ ਜਵਾਬ ਮੈਂ ਦੇਣਾ ਚਾਹਾਂਗਾ। ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਕੱਲਾ ਕਰੋਨਾ ਵਾਇਰਸ ਹੀ ਖਤਰਾ ਨਹੀਂ ਹੈਗਾ। ਅੱਜ ਕੱਲ ਪੇਟ ਦੀਆਂ ਇਨਫੈਕਸ਼ਨਾਂ ਬੜੀਆਂ ਫੈਲੀਆਂ ਹੋਈਆਂ, ਰੋਟਾ ਵਾਇਰਸ ਹੈ, ਨਿਊਰੋ ਵਾਇਰਸ ਹੈ, ਦੁਨੀਆ ਜਹਾਨ 'ਚ ਪਤਾ ਨਹੀਂ ਕਿੰਨੇ ਕੁ ਵਾਇਰਸ ਨੇ। ਸਰਕਾਰਾਂ ਨੇ ਨਾ ਪਤਾ ਨਹੀਂ ਇਹ ਜਿਹੜਾ ਇੱਕ WHO the agency ਜਿਹੜੀ ਹੈ ਨਾ, ਇਹ ਵੀ ਕਾਰਪੋਰੇਟ ਘਰਾਣਿਆਂ ਦੀ ਨਾ ਇੱਕ ਤਰ੍ਹਾਂ ਦੀ ਕਹਿ ਸਕਦੇ ਹੋ ਕਿ ਮਾਰਕੀਟਿੰਗ ਏਜੰਟ ਬਣੀ ਪਈ ਹੈ। ਇਹ ਨਾ ਸਰਕਾਰਾਂ ਨੇ ਬੜੇ ਬੇਵਕੂਫਾਂ ਵਾਲੇ ਕਾਨੂੰਨ ਪਾਸ ਕਰ ਦਿੱਤੇ ਨੇ। ਤੇ ਬਹੁਤ ਹੀ ਬੇਵਕੂਫਾਂ ਵਾਲੇ ਕਾਨੂੰਨ ਸਰਕਾਰਾਂ ਨੇ ਪਾਸ ਕਰ ਦਿੱਤੇ ਨੇ। ਤੇ ਮੈਂ ਤੁਹਾਨੂੰ ਇੱਕ ਡਾਕੂਮੈਂਟ ਦਿਖਾਣਾ ਆ, ਮੇਰੇ ਕੋਲ Indian Council of Medical Research ਦਾ ਇੱਕ ਡਾਕੂਮੈਂਟ ਆ, ਅਗਰ ਤੁਸੀਂ ਕੈਮਰੇ ਨਾਲ ਜ਼ੂਮ ਕਰ ਸਕਦੇ ਹੋ ਤੇ ਦੇਖ ਸਕਦੇ ਹੋ। ਤੇ ਇਹਦੇ ਉੱਤੇ ਇੱਕ ਨੰਬਰ ਲੱਗਾ ਹੋਇਆ ਤੇ ਇਹ ਨੰਬਰ ਹੀ ਦਿਖਾ ਰਿਹਾ ਮੈਂ ਤੁਹਾਨੂੰ ਸਾਹਮਣੇ ਸਕਰੀਨ ਦੇ ਉੱਤੇ। ਤੇ ਇਹ ਡਾਕੂਮੈਂਟ ਇਸ ਗੱਲ ਦਾ ਸਬੂਤ ਹੈ ਕਿ ਸਰਕਾਰ ਨੇ ਇੱਕ ਬਹੁਤ ਹੀ ਮੂਰਖਾਂ ਵਾਲਾ ਕਾਨੂੰਨ ਬਣਾਇਆ ਹੋਇਆ ਸਾਡੇ New Drug and Clinical Trial Rules। ਇਹ ਇਕੱਲੀ ਸਾਡੀ ਸਰਕਾਰ ਨੇ ਨਹੀਂ ਬਣਾਇਆ ਹੋਇਆ, ਬਹੁਤ ਸਾਰੀਆਂ ਸਰਕਾਰਾਂ ਨੇ ਇਹੋ ਜਿਹੇ ਕਾਨੂੰਨ ਬਣਾਏ ਹੋਏ ਨੇ। ਉਹਨਾਂ ਨੇ ਸਾਇੰਟਿਸਟਾਂ ਨੂੰ ਨਾ ਖੋਜਾਂ ਕਰਨ ਤੋਂ ਮਨਾ ਕਰ ਦਿੱਤਾ ਹੋਇਆ ਕਿ ਡਰੱਗ ਸਾਇੰਟਿਸਟ ਖੋਜਾਂ ਨਹੀਂ ਕਰਨਗੇ। ਖੋਜਾਂ ਕੌਣ ਕਰਨਗੇ? ਕਾਰਪੋਰੇਟ ਘਰਾਣੇ। ਕਾਰਪੋਰੇਟ ਘਰਾਣੇ ਤਾਂ ਬਿਜ਼ਨਸ ਕਰਨ ਵਾਸਤੇ ਬਣੇ ਹੁੰਦੇ ਆ, ਉਹ ਖੋਜਾਂ ਕਿਉਂ ਕਰਨਗੇ? ਉਹ ਫਿਰ ਬੇਵਕੂਫਾਂ ਵਾਲੀਆਂ ਵੈਕਸੀਨਾਂ ਬਣਾਉਣਗੇ, ਜਿਹੜੀਆਂ ਵੈਕਸੀਨਾਂ ਦੇ ਨਾਲ ਨੁਕਸਾਨ ਜ਼ਿਆਦਾ ਹੋਣਗੇ, ਫਾਇਦੇ ਘੱਟ ਹੋਣਗੇ। ਇਸ ਕਰਕੇ ਮੈਂ ਚਾਹੁੰਦਾ ਕਿ ਸਰਕਾਰਾਂ ਡਰੱਗ ਸਾਇੰਟਿਸਟਾਂ ਤੇ ਭਰੋਸਾ ਕਰਨ, ਡਰੱਗ ਸਾਇੰਟਿਸਟਾਂ ਨੂੰ ਨਵੀਆਂ ਖੋਜਾਂ ਕਰਨ ਦੀ ਇਜਾਜ਼ਤ ਦੇਣ, ਕਿਉਂਕਿ ਜਿਹੜੇ ਵਾਇਰਸ ਨੇ, ਵਾਇਰਸ ਨੂੰ ਐਂਟੀਵਾਇਰਲ ਡਰੱਗਾਂ ਨੇ ਠੀਕ ਕਰਨਾ ਹੈਗਾ। ਵੈਕਸੀਨਾਂ ਨੇ ਤਾਂ ਜਦੋਂ ਨੂੰ ਵੈਕਸੀਨ ਬਣਦੀ ਹੈ, ਉਦੋਂ ਨੂੰ ਤੇ ਵਾਇਰਸ ਆਪਣਾ ਨੁਕਸਾਨ ਕਰਕੇ ਨਿਕਲ ਗਿਆ ਹੁੰਦਾ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਗਵਰਨਮੈਂਟਾਂ ਜਿਹੜੀਆਂ ਨੇ ਡਰੱਗ ਸਾਇੰਟਿਸਟਾਂ ਦੇ ਉੱਤੇ ਭਰੋਸਾ ਕਰਨ, ਉਹਨਾਂ ਨੂੰ ਖੋਜਾਂ ਕਰਨ ਦਾ ਮੌਕਾ ਦੇਣ, ਕਿਉਂਕਿ ਇਹ ਜਿਹੜਾ ਕਾਨੂੰਨ ਹੈ ਜਿਹਦੀ ਮੈਂ ਤੁਹਾਨੂੰ ਹੁਣੇ ਗੱਲ ਕੀਤੀ ਹੈ, New Drug and Clinical Trial Rules 2019, ਇਹਦੀ ਇੱਕ ਕਲਾਜ਼ ਹੈਗੀ ਆ 80 ਸਬ ਕਲਾਜ਼ 7 ਐਂਡ 8। ਉਹਦੇ ਵਿੱਚ ਇਹ ਲਿਖਿਆ ਹੈ ਕਿ ਅਗਰ ਕੋਈ ਕਾਰਪੋਰੇਟ ਕੰਪਨੀ ਹੈ, ਜਦੋਂ ਉਹ ਕੋਈ ਦਵਾਈ ਦੀ ਖੋਜ ਲੈ ਕੇ ਜਾਂਦੀ ਹੈ ਤੇ ਉਹਨੂੰ ਸਿੱਧੀ ਮਨਜ਼ੂਰੀ ਮਿਲ ਜਾਂਦੀ ਹੈ, ਜਿਵੇਂ ਸਾਡੇ ਰੈਮਡੇਸਿਵਿਰ ਨੂੰ ਮਿਲੀ, ਫੈਵੀਪਿਰਾਵਿਰ ਨੂੰ ਮਿਲੀ, ਆਹ ਦੋ ਘਟੀਆ ਵੈਕਸੀਨਾਂ ਨੂੰ ਮਿਲੀ, ਕੋਵੈਕਸੀਨ ਤੇ ਕੋਵਿਸ਼ੀਲਡ ਨੂੰ ਮਿਲੀ। ਤੇ ਜਦੋਂ ਕੋਈ ਡਰੱਗ ਸਾਇੰਟਿਸਟ ਜਾਂਦਾ ਤੇ ਉਹਦੇ ਸਾਹਮਣੇ ਵੀ 25,000 ਕਰੋੜ ਦਾ ਇੱਕ ਬੜਾ ਵੱਡਾ ਪ੍ਰੋਟੋਕਾਲ ਖੜਾ ਕਰ ਦਿੰਦੇ ਆ, ਉਹਦਾ ਰਸਤਾ ਹੀ ਰੋਕ ਦਿੰਦੇ ਆ। ਤੇ ਇਸ ਕਰਕੇ ਡਰੱਗ ਸਾਇੰਟਿਸਟਾਂ ਨੂੰ ਕੰਮ ਕਰਨ ਦਿਓ ਤੇ ਇਹ ਹੱਲ ਲੱਭ ਲੈਣਗੇ। ਬਾਕੀ ਇਕੱਲਾ ਕਰੋਨਾ ਵਾਇਰਸ ਹੀ ਖਤਰਾ ਨਹੀਂ ਹੈਗਾ। ਕਰੋਨਾ ਵਾਇਰਸ ਤੋਂ ਇਲਾਵਾ ਜਿਵੇਂ ਮੈਂ ਹੁਣੇ ਦੱਸਿਆ, ਰੋਟਾ ਵਾਇਰਸ ਵੀ ਬਹੁਤ ਬੜਾ ਖਤਰਾ, ਨਿਊਰੋ ਵਾਇਰਸ ਬਹੁਤ ਬੜਾ ਖਤਰਾ, ਨੇਪਾ ਵਾਇਰਸ ਬਹੁਤ ਬੜਾ ਖਤਰਾ, ਹੋਰ ਦੁਨੀਆ ਜਹਾਨ ਤੇ ਬੜੇ ਨਵੇਂ ਨਵੇਂ ਵਾਇਰਸ ਆ ਰਹੇ ਨੇ। ਇਨਫਲੂਐਂਜਾ ਨੇ ਵੀ ਬੜਾ ਬੜਾ ਕਹਿਰ ਮਚਾਇਆ ਪਿਆ। ਅੱਜ ਕੱਲ੍ਹ ਕਿਸੇ ਨੂੰ ਜ਼ੁਕਾਮ ਹੁੰਦਾ ਹੈ ਤੇ ਜ਼ੁਕਾਮ ਹਟ ਜਾਂਦਾ, 6-6 ਮਹੀਨੇ ਖਾਂਸੀ ਨਹੀਂ ਹਟਦੀ। ਇਸ ਕਰਕੇ ਇਹਨਾਂ ਵਾਇਰਸਾਂ ਨੂੰ ਟੈਕਲ ਕਰਨ ਵਾਸਤੇ ਡਰੱਗ ਰਿਸਰਚ ਤੇ ਭਰੋਸਾ ਕਰੀਏ ਅਸੀਂ, ਨਾ ਕਿ ਕਾਰਪੋਰੇਟ ਘਰਾਣਿਆਂ ਤੇ ਜਾਂ ਸਰਕਾਰਾਂ ਦੇ ਪ੍ਰੋਪੇਗੈਂਡਾ।
ਜੀ ਔਲਖ ਜੀ, ਬੜਾ ਅਹਿਮ ਮੁੱਦਾ ਛੇੜ ਗਿਆ ਤੁਸੀਂ ਕਾਰਪੋਰੇਟ ਸੈਕਟਰ ਦਾ ਵੀ। ਮੈਨੂੰ ਜਿੰਨਾ ਕੁ ਯਾਦ ਹੈ ਕਿ 2020 ਦੇ ਐਂਡ 'ਚ ਤੇ 21 ਦੀ ਸਟਾਰਟਿੰਗ 'ਚ ਜਦੋਂ ਕੋਵਿਡ ਵੈਕਸੀਨ ਲੱਭੀ ਗਈ ਸੀਗੀ, ਜਦੋਂ ਇੱਕ ਮੁਲਕ ਨੇ ਦਾਅਵਾ ਕੀਤਾ ਕਿ ਅਸੀਂ ਵੈਕਸੀਨ ਬਣਾ ਲਈ ਹੈ, ਉਸ ਤੋਂ ਬਾਅਦ ਸਾਰੀ ਦੁਨੀਆ ਦੇ ਵਿੱਚ ਉਹ ਵੈਕਸੀਨਾਂ ਚੱਲੀਆਂ। ਇੰਡੀਆ ਨੇ ਵੀ ਬੜੇ ਮੁਲਕਾਂ ਦੇ ਵਿੱਚ ਵੈਕਸੀਨ ਡੋਨੇਟ ਕੀਤੀ, ਵੈਕਸੀਨ ਇੰਡੀਆ ਦੇ ਵਿੱਚ ਲੱਗੀ ਵੀ, ਫ੍ਰੀ ਦੇ ਵਿੱਚ ਲਗਾਈ ਗਈ, ਫਿਰ ਕਈਆਂ ਨੇ ਪੈਸੇ ਦੇ ਕੇ ਵੀ ਲਵਾਈ। ਪਰ ਇਸ ਸਭ ਦੇ ਦਰਮਿਆਨ 6 ਕੁ ਮਹੀਨੇ ਦੇ ਵਿੱਚ ਵਿੱਚ ਇੱਕ ਕਹਾਣੀ ਸਾਹਮਣੇ ਆਈ ਸੀਗੀ ਕਿ ਬਹੁਤ ਵੱਡੇ ਇੱਕ ਕਾਰੋਬਾਰੀ ਨੇ, ਜੋ ਦੁਨੀਆ ਦੇ ਲੈਵਲ ਦੇ ਕਾਰੋਬਾਰੀ ਨੇ, ਹਾਲਾਂਕਿ ਚਲੋ ਨਾਮ ਤੁਸੀਂ ਵੀ ਜਾਣਦੇ ਹੋਵੋਗੇ, ਸਾਡੇ ਦਰਸ਼ਕ ਵੀ ਜਾਣਦੇ ਹੋਣੇ ਆ, ਕਿ ਉਹਨਾਂ ਦੀ ਕੰਪਨੀ ਨੇ ਜਿਹੜੀ ਹੈ ਇਹ ਵੈਕਸੀਨ ਤਿਆਰ ਕੀਤੀ, ਉਸ ਤੋਂ ਬਾਅਦ ਇਹ ਪੂਰੀ ਵੈਕਸੀਨ ਪੂਰੇ ਵਰਲਡ ਦੇ ਵਿੱਚ ਪਹੁੰਚਾਈ।
ਨਹੀਂ।
ਸਿਰਫ ਉਹਨਾਂ ਦੀ ਹੀ ਕੰਪਨੀ ਇਹ ਵੈਕਸੀਨ ਜਿਹੜੀ ਆ ਮੈਨੂਫੈਕਚਰ ਕਰਦੀ ਹੈ। ਜੇਕਰ ਕਿਸੇ ਨੇ ਉਹਨਾਂ ਤੋਂ ਥੋੜ੍ਹਾ ਬਹੁਤੀ ਵੀ ਵੈਕਸੀਨ ਆਪਣੇ ਮੁਲਕ ਦੇ ਵਿੱਚ ਬਣਾਉਣੀ ਹੈ ਤਾਂ ਜਦੋਂ ਤੱਕ ਉਹ ਰਾਈਟਸ ਨਹੀਂ ਦਿੰਦੇ, ਤੁਸੀਂ ਬਣਾ ਨਹੀਂ ਸਕਦੇ। ਤਾਂ ਉਸ ਤੋਂ ਬਾਅਦ ਇਹ ਪਤਾ ਲੱਗਾ ਕਿ ਇਹ ਸਿਰਫ ਇੱਕ ਕਾਰਪੋਰੇਟ ਦਾ ਖੇਲ ਹੈ। ਕੋਵਿਡ ਕੋਈ ਇਦਾਂ ਦੀ ਮਹਾਮਾਰੀ ਹੈ ਨਹੀਂ ਸੀ, ਇਹ ਆਪ ਹੀ ਬਣਾਈ ਗਈ, ਆਪ ਹੀ ਦਹਿਸ਼ਤ ਫੈਲਾਈ ਗਈ ਤੇ ਉਸ ਤੋਂ ਬਾਅਦ ਇਹਦਾ ਲਾਹਾ ਕਾਰਪੋਰੇਟ ਸੈਕਟਰਸ ਨੇ ਲਿਆ।
ਦੇਖੋ, ਕਰੋਨਾ ਕਾਰਪੋਰੇਟ ਦਾ ਖੇਲ ਨਹੀਂ ਹੈਗਾ। ਕਰੋਨਾ ਵਾਇਰਸ ਹੈ, ਉਹ ਇੱਕ ਗੱਲ ਰੀਅਲ ਹੈ, ਪਰ ਜਿਹੜਾ ਕਾਰਪੋਰੇਟ ਖੇਲ ਕਰ ਗਿਆ, ਉਹ ਵਾਕਈ ਖੇਲ ਹੈ। ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਜਿਹੜੇ ਬੰਦੇ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਨਾਂ ਨਹੀਂ ਲਵਾਂਗਾ, ਮੈਂ ਵੀ ਨਹੀਂ ਨਾਂ ਲਵਾਂਗਾ, 1600 ਕਰੋੜ ਦਾ ਬੰਗਲਾ ਲੰਡਨ 'ਚ ਖਰੀਦਿਆ ਸੀਗਾ। ਇਹ 1600 ਕਰੋੜ ਸਾਡੇ ਲੋਕਾਂ ਤੋਂ, ਤੁਹਾਡੇ ਲੋਕਾਂ ਜੇਬਾਂ 'ਚ ਇਕੱਠੇ ਕੀਤੇ ਹੋਏ ਨੇ ਇਹਨਾਂ ਨੇ। ਤੇ ਇਹਨਾਂ ਲੋਕਾਂ ਦੇ ਤੇ ਮੌਜਾਂ ਲੱਗੀਆਂ। ਔਰ ਖਾਲੀ ਇੱਥੇ ਹੀ ਨਹੀਂ, ਕੁਝ ਜਿਹੜੀਆਂ ਵੈਕਸੀਨਾਂ ਜਿਹੜੀਆਂ ਉੱਥੇ ਬਣੀਆਂ ਗਈਆਂ, ਅਮਰੀਕਾ 'ਚ ਬਣੀਆਂ, ਔਰ ਉਹ ਤੁਰਕੀ ਦਾ ਇੱਕ ਸਾਇੰਟਿਸਟ ਸੀ, ਕਹਿੰਦੇ ਉਹ ਰਾਤੋਂ ਰਾਤ 4 ਬਿਲੀਅਨ ਡਾਲਰ ਦਾ ਹੋ ਗਈ ਉਹਦੀ ਦੌਲਤ ਹੋ ਗਈ, ਫਿਰ ਉਹ ਬਾਅਦ 'ਚ ਪਤਾ ਨਹੀਂ 10 ਬਿਲੀਅਨ ਡਾਲਰ ਹੋ ਗਈ। ਬੜੇ ਲੋਕਾਂ ਨੇ ਪੈਸੇ ਕਮਾਏ। ਉਹ ਕਹਿਣ ਦਾ ਮਤਲਬ ਸੀਗਾ ਕਿ ਉਹ ਸਰਕਾਰਾਂ ਉਸ ਖੇਲ 'ਚ ਹਿੱਸਾ ਨਾ ਪਾਉਂਦੀਆਂ, ਸਰਕਾਰਾਂ ਸਿਰਫ ਲਾਕਡਾਊਨ ਹੀ ਨਾ ਕਰਦੀਆਂ ਨਾ, ਉਹ ਖੇਲ ਨਹੀਂ ਸੀ ਹੋਣਾ। ਉਹ ਲਾਕਡਾਊਨ ਕਰਕੇ ਦਹਿਸ਼ਤ ਬਿਠਾਈ ਗਈ, ਦਹਿਸ਼ਤ ਬਿਠਾ ਕੇ ਉਹ ਘਟੀਆ ਵੈਕਸੀਨਾਂ ਲਿਆਂਦੀਆਂ ਗਈਆਂ, ਘਟੀਆ ਵੈਕਸੀਨਾਂ ਲਿਆ ਕੇ ਅੱਜ ਵੀ ਬੰਦੇ ਮਰ ਰਹੇ ਨੇ ਹਾਰਟ ਅਟੈਕ ਨਾਲ। 24 ਦੇ ਵਿੱਚ ਬਹੁਤ ਮੌਤਾਂ ਹੋਈਆਂ ਨੇ। ਹੁਣ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਇੰਡੀਆ ਦੇ ਵਿੱਚ ਸਰਕਾਰ ਕਹਿੰਦੀ 5,33,000 ਲੋਕ ਮਰੇ, ਸਰਕਾਰ ਨੇ ਇਹ ਕਿਹਾ। ਹੁਣ ਸੁਣ, ਜਿੱਦਣ ਪਾਕਿਸਤਾਨ ਨਾਲ ਪੰਗਾ ਪਾ ਲਿਆ 7 ਤਰੀਕ ਨੂੰ ਤੇ 8 ਤਰੀਕ ਨੂੰ ਅੰਕੜੇ ਜਾਰੀ ਕਰ ਦਿੱਤੇ ਕਿ ਸਾਡੇ ਤੇ 30 ਲੱਖ ਲੋਕ ਮਰੇ। ਕੀ ਤੁਸੀਂ ਇਹ ਪਾਕਿਸਤਾਨ ਵਰਗਾ ਜਿਹੜਾ ਪੰਗਾ ਪਿਆ, ਤੁਸੀਂ ਇਹੋ ਜਿਹੇ ਕਿ ਸੰਕਟ ਦੀ ਇੰਤਜ਼ਾਰ ਕਰ ਰਹੇ ਸੀ ਉਹ ਮੌਤਾਂ ਦੇ ਅੰਕੜੇ ਜਾਰੀ ਕਰਨ ਵਾਸਤੇ? ਹੁਣ 30 ਲੱਖ ਬੰਦੇ ਮਰ ਗਏ, 25 ਲੱਖ ਬੰਦੇ ਦਾ ਮਤਲਬ ਗਾਇਬ ਹੀ ਕਰ ਦਿੱਤੇ। ਉਹ ਵੀ ਆਖਰ ਇਨਸਾਨ ਸੀ ਨਾ ਜਿਹੜੇ ਮਰੇ। ਤੇ ਕਹਿਣ ਦਾ ਮਤਲਬ ਕਿ ਸਰਕਾਰਾਂ ਇੰਨੀਆਂ ਬੇਵਕੂਫੀਆਂ ਕਰਦੀਆਂ ਨੇ ਔਰ ਸਰਕਾਰਾਂ ਇੰਨੀਆਂ ਲੋਕਾਂ ਕੋਲੋਂ ਡਰਦੀਆਂ ਵੀ ਨੇ ਕਿ ਮੁੜ ਕੇ ਮੌਤਾਂ ਦੇ ਅੰਕੜੇ ਵੀ ਨਹੀਂ ਜਾਰੀ ਹੁੰਦੇ ਇਹਨਾਂ ਕੋਲ। ਹੁਣ ਜਿਹੜੇ ਬੰਦੇ ਮਰੇ ਇਹਨਾਂ ਵੈਕਸੀਨਾਂ ਦੇ ਸਾਈਡ ਇਫੈਕਟ ਹੋ ਗਏ, ਉਹ ਸਭ ਤੋਂ ਵੱਧ ਬੰਦੇ ਮਰੇ ਜਾ ਕੇ 2024 ਚ, ਔਰ ਅਜੇ ਵੀ ਮਰੀ ਜਾ ਰਹੇ ਨੇ। ਇਹਨਾਂ ਦਾ ਅੰਕੜਾ ਕਦੋਂ ਜਾਰੀ ਕਰੋਗੇ ਤੁਸੀਂ? ਇਹਨਾਂ ਦਾ ਅੰਕੜੇ ਵਾਸਤੇ ਹੋਰ ਇੱਕ ਪਾਕਿਸਤਾਨ ਦੀ ਜਦੋਂ ਜੰਗ ਲੱਗੇਗੀ, ਫਿਰ ਤੁਸੀਂ ਅੰਕੜੇ ਜਾਰੀ ਕਰੋਗੇ? ਇਸ ਕਰਕੇ ਸਰਕਾਰਾਂ ਦੇ ਕਿਰਦਾਰ ਜਿਹੜੇ ਆ ਨਾ, ਲੋਕਾਂ ਦੀ ਨਜ਼ਰਾਂ 'ਚ ਸੰਦੇਹਜਨਕ ਹੋ ਗਏ ਨੇ। ਅਸੀਂ ਚਾਹੁੰਦੇ ਹਾਂ ਕਿ ਸਰਕਾਰਾਂ ਆਪਣਾ ਵਕਾਰ ਬਹਾਲ ਕਰਨ ਔਰ ਸਰਕਾਰਾਂ ਬੇਵਕੂਫੀ ਵਾਲੇ ਫੈਸਲੇ ਨਾ ਕਰਨ, ਕਿਉਂਕਿ ਤੁਹਾਨੂੰ ਪਤਾ ਹੋਣਾ ਇੱਕ ਬੜੀ ਏਜੰਸੀ ਹੈ, ਮੈਂ ਨਾਂ ਨਹੀਂ ਲਵਾਂਗਾ ਉਹਦਾ, ਉਹਨਾਂ ਨੇ 226 PIL ਪਾਈਆਂ ਸੀ ਇਹ ਪਤਾ ਕਰਨ ਵਾਸਤੇ ਕਿ ਲਾਕਡਾਊਨ ਦੀ ਸਲਾਹ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਦਿੱਤੀ ਕਿਹਨੇ। ਔਰ ਸਾਰੇ ਹੀ ਮਹਿਕਮੇ ਨੇ ਕਹਿਤਾ ਜੀ ਅਸੀਂ ਨਹੀਂ ਦਿੱਤੀ। ਜਦੋਂ 226 ਮਹਿਕਮੇ ਜਿਹੜੇ ਸੰਭਾਵਿਤ ਨੇ ਉਸ ਪ੍ਰਧਾਨ ਮੰਤਰੀ ਨੂੰ ਲਾਕਡਾਊਨ ਕਰਨ ਦੀ ਸਲਾਹ ਨਹੀਂ ਦਿੰਦੇ, ਤੇ ਪ੍ਰਧਾਨ ਮੰਤਰੀ ਜੀ ਟੈਲੀਵਿਜ਼ਨ ਦੀ ਸਕਰੀਨ ਤੇ ਆ ਕੇ ਰਾਤ ਦੇ 8 ਵਜੇ ਆ ਕੇ ਕਹਿੰਦੇ ਨੇ ਰਾਤ ਦੇ 12 ਵਜੇ ਤੋਂ ਲਾਕਡਾਊਨ। ਇਹੋ ਜਿਹੀਆਂ ਸਲਾਹ, ਇਹੋ ਜਿਹੀਆਂ ਗੱਲਾਂ ਕਿਵੇਂ ਹੁੰਦੀਆਂ ਨੇ? It is psycho fancy, it is sycophancy, it's something ਐਸਾ ਲੱਗਦਾ ਜਿਵੇਂ ਨਾ ਕਿ ਰਾਜਿਆਂ ਮਹਾਰਾਜਿਆਂ ਦੇ ਰਾਜ 'ਚ ਚਲੇ ਗਏ ਆ, ਇੱਥੇ ਕੋਈ ਡਿਕਟੇਟਰਸ਼ਿਪ ਦੇ ਤਰੀਕੇ ਨਾਲ ਫੈਸਲੇ ਹੁੰਦੇ ਨੇ। ਇਹਦੇ 'ਚ ਨਾ ਤਾਂ ਮੈਡੀਕਲ ਪ੍ਰੋਫੈਸ਼ਨ ਦਾ ਕੋਈ ਬੰਦਾ ਇਨਵੋਲਵ ਹੈ, ਨਾ ਕੋਈ ਕਮੇਟੀਆਂ ਇਨਵੋਲਵ ਨੇ, ਨਾ ਕੋਈ ਸਲਾਹਕਾਰ ਕਮੇਟੀਆਂ ਨੇ। ਪਤਾ ਨਹੀਂ ਫੈਸਲੇ ਕੌਣ ਕਰਦਾ ਸਰਕਾਰਾਂ ਦੇ, ਮਗਰ ਉਹ ਸਰਕਾਰ ਫੈਸਲੇ ਬੜੇ ਬੇਵਕੂਫੀ ਵਾਲੇ।
ਜੀ, ਬਹੁਤ ਬਹੁਤ ਧੰਨਵਾਦ ਔਲਖ ਜੀ, ਆਪਣਾ ਕੀਮਤੀ ਸਮਾਂ ਦੇਣ ਦੇ ਲਈ ਤੇ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਧੰਨਵਾਦ ਜੀ।
ਸ਼ੁਕਰੀਆ, ਸ਼ੁਕਰੀਆ, thanks.
ਜੀ, ਤਾਂ ਇਹ ਸਨ ਸਾਡੇ ਨਾਲ ਡਰੱਗ ਸਾਇੰਟਿਸਟ BS Aulakh ਜੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਜੇਕਰ ਕਰੋਨਾ ਦੇ ਲੱਛਣ ਦਿਖਦੇ ਨੇ ਤਾਂ ਭਾਈ ਉਹ ਤੋਂ ਘਬਰਾਉਣ ਦੀ ਲੋੜ ਨਹੀਂ। ਹਾਲਾਂਕਿ ਜ਼ਰੂਰ ਜਿਵੇਂ ਔਲਖ ਸਾਹਿਬ ਨੇ ਵੀ ਕਿਹਾ ਕਿ ਪਹਿਲਾਂ ਵਾਲੇ ਕਰੋਨਾ ਨਾਲੋਂ ਜ਼ਰੂਰ ਇਹ ਵਾਲਾ ਕਰੋਨਾ ਜਿਹੜਾ ਉਹ ਥੋੜ੍ਹਾ ਖਤਰਨਾਕ ਹੈ, ਪਰ ਹਾਲੇ ਤੱਕ ਡੈਲਟਾ ਵੇਰੀਐਂਟ ਜਿਹੜਾ ਇਸ ਦਾ ਉਹਦੇ ਬਾਬਤ ਕੋਈ ਜਿਹੜੀ ਜਾਣਕਾਰੀ ਆ ਉਹ ਸਾਹਮਣੇ ਨਹੀਂ ਆਈ, ਜਾਂ ਫਿਰ ਉਸ ਲੈਵਲ ਤੱਕ ਜਿਹੜਾ ਹੈ ਹਜੇ ਕਰੋਨਾ ਨਹੀਂ ਪਹੁੰਚਿਆ, ਤਾਂ ਇੰਨਾ ਘਾਤਕ ਨਹੀਂ ਹੈ। ਤੇ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਹਾਲੇ ਜਿਹੜਾ ਲੋਕਡਾਊਨ ਵਰਗੀ ਸਥਿਤੀ ਨਹੀਂ ਬਣੀ, ਸੋ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ। ਜੇਕਰ ਤੁਹਾਨੂੰ ਸਿੰਪਟਮਸ ਹੁੰਦੇ ਨੇ, ਜੇਕਰ ਤੁਹਾਨੂੰ ਲੱਛਣ ਲੱਗਦੇ ਨੇ, ਤਾਂ ਜਲਦ ਤੋਂ ਜਲਦ ਡਾਕਟਰ ਤੱਕ ਪਹੁੰਚ ਕੇ ਉਸ ਦਾ ਇਲਾਜ ਕਰਵਾਇਆ ਜਾਵੇ। ਤਾਂ ਉਮੀਦ ਕਰਦੇ ਹਾਂ ਕਿ ਕਰੋਨਾ ਨੂੰ ਲੈ ਕੇ ਜੋ ਤੁਹਾਡੇ ਦਿਲਾਂ ਦੇ ਵਿੱਚ ਸਵਾਲ ਬਣੇ ਹੋਏ ਸੀ, ਤੁਹਾਨੂੰ ਇਸ ਪ੍ਰੋਗਰਾਮ ਦੇ ਰਾਹੀਂ ਉਹਦੇ ਜਵਾਬ ਜ਼ਰੂਰ ਮਿਲੇ ਹੋਣਗੇ। ਤੇ ਜੇਕਰ ਤੁਹਾਡੇ ਕੋਈ ਹੋਰ ਸਵਾਲ ਨੇ ਤਾਂ ਟਿੱਪਣੀ ਬਾਕਸ ਦੇ ਵਿੱਚ ਤੁਸੀਂ ਆਪਣੇ ਸਵਾਲ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਉਸ ਦੇ ਜਵਾਬ ਵੀ ਜਿਹੜਾ ਨੇ ਅਸੀਂ ਵੱਖ-ਵੱਖ ਐਕਸਪਰਟਸ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਅੱਜ ਦੇ ਲਈ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਲਈ। ਤੁਸੀਂ ਦੇਖਦੇ ਰਹੋ Hamdard TV। ਸਤਿ ਸ਼੍ਰੀ ਅਕਾਲ ਜੀ।